ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਲੈ ਤੋਰ ਬਚਨਿਆ।
ਲੈ ਤੋਰਦਾ ਬਾਬਾ, ਤੋਰਦਾ।
ਹੋਰ ਤੋਰ, ਬਾਹਲਾ ਕਵੇਲਾ ਕਰਤਾ ਅੱਗੇ ਯਾਰ।
ਵੇਲੇ ਸਿਰ ਵਗ ਜਾਂਗੇ ਭਾਈ।
ਵੇਲੇ ਸਿਰ, ਵੇਲੇ ਸਿਰ।
ਬਾਬਾ ਓਏ।
ਓ।
ਖੜ ਜਾ, ਫੇਰ ਦੱਸੂ ਤੈਨੂੰ।
ਕਿਉਂ, ਹੁਣ ਕੀ ਸੰਗ ਲੱਗਦੀ ਆ?
ਹੁਣ ਚੱਕ ਲਓ ਫੇਰ।
ਉਹ ਚੱਕ ਲਿਆ, ਗੁਰਦਿਆਲਾ ਸੀਸਾ ਖੋਲ ਲਿਆ ਸੀ ਇੱਧਰਲਾ।
ਨਾ, ਆ ਗਿਆ ਸਾਰਾ।
ਓਏ ਆਹੋ, ਖੁੱਲਾ ਹੀ ਆ ਬਾਈ।
ਹੋਰ ਬਾਜੀ ਆਊ।
ਹਵਾ ਆਊ ਮਾੜੀ ਮੋਟੀ।
ਤੇਲ ਚੜਦਾ ਭਰਾਵਾ, ਮੈਂ ਤਾਂ ਖੋਲ ਲਿਆ ਤੈਨੂੰ।
ਗੋਲੀਆਂ ਲੈ ਲੈਂਦਾ ਸੰਤਰੇ ਜਿਹੇ ਵਾਲੀਆਂ।
ਨਹੀਂ, ਹੁਣ ਨਹੀਂ ਚੜ।
ਹੋਰ।
ਮੈਂ ਉਹ ਤਾਂ ਅੱਕ ਦੇ ਪੱਤੇ ਪਾ ਰੱਖੇ ਬਾਈ ਜੋੜਿਆਂ ਚ।
ਬਸ ਠੀਕ ਆ, ਠੀਕ ਆ ਫਿਰ।
ਉਹਦੇ ਨਾਲ ਵੀ ਨੀ ਚੜਦਾ ਤੇਲ।
ਹਟ ਜੂਗਾ ਉਹਦੇ ਨਾਲ, ਹਨਾ?
ਆਪ ਹੀ ਗਰਮੈਸ਼ ਬਣੀ ਪਈ ਐ ਤੇ ਸਾਰੇ ਨੂੰ।
ਅੱਛਾ।
ਹਾਂ।
ਜਦੋਂ ਖੰਡ ਮੋਰੀ ਕੁੱਟੀ ਨਾ, ਖੰਡ ਮੋਰੀ ਨਾਲ ਹਟ ਜੂ।
ਹਾਂ, ਦੇਖੋ ਭਾਈ, ਚੰਗਾ ਜੇ ਹਟ ਜੇ ਤਾਂ।
ਮਖਾ ਸਾਰੀ ਜ਼ਹਿਰ ਨਿਕਲ ਜੂ।
ਓਏ, ਲਾਈਟਾਂ ਲੂਟਾਂ ਜਿਹੀਆਂ ਕਿਵੇਂ ਦੀਂਹਦੀਆਂ ਨਹੀਂ ਇਹਦੀਆਂ?
ਲਾਊਗਾ, ਲਾਊਗਾ।
ਲਾ ਫਿਰ, ਤੂੰ ਮਗਰੋਂ ਲਾਏਗਾ।
ਚਲੋ ਚਾਹ ਚੂ ਪੀਏ, ਰਾਹ ਚ ਕਿਤੇ ਨਸ਼ਾ ਨੁਸ਼ਾ ਖਾਈਏ।
ਹਾਂ, ਹੋਰ।
ਇਹ ਗੱਲ ਸਹੀ ਆ ਓਏ।
ਚੰਦ ਲੈ ਕੇ ਆਇਆ ਨਾਲ ਨਸ਼ਾ ਓਏ?
ਲਿਆਇਆ, ਲਿਆਇਆ ਬਾਈ, ਨਸ਼ੇ ਬਿਨਾਂ ਕੀ ਮੰਨਦਾ।
ਮੈਂ ਤਾਂ ਆਪ ਆਪਦਾ ਪਾ ਲਿਆ।
ਬੰਨ੍ਹ ਲਗਏ।
ਡੂਢ ਸੇਰ ਪੱਕੀ ਆ। ਓ।
ਆਪਾਂ ਵੀ ਝੰਡੀ ਲਾਉਣੀ ਸੀ ਗੱਡੀ ਮੂਹਰੇ, ਉੱਤੇ ਲਿਖਣਾ ਸੀ ਲੌਂਡਾ ਚੋਦ ਮਹਿਕਮਾ।
ਗੱਲ ਪੱਕੀ ਆ, ਉਹ ਵੱਡਾ ਛਪਾ ਲੈਂਦੇ।
ਓਏ ਮਾੜਾ ਮੋਟਾ ਹਿਸਾਬ ਨਾਲ ਬੋਲ ਓਏ।
ਓਏ ਕਾਹਨੂੰ, ਓ ਪਿਓ ਬੈਠਾ, ਹੌਲੀ।
ਓਏ ਊਂ ਆ ਕੇ ਫਿਰ ਜੋ ਗੱਲਾਂ ਹੀ ਖੁੱਲ ਰਹੀਆਂ, ਹੋਰ ਜਾ।
ਐਵੇਂ ਯਾਰ ਕਚਾਈ ਆਊ।
ਹੋਰ ਨੇ ਪਤੀ ਹੈ।
ਨਾ, ਨਾ।
ਓਏ ਇਹ ਕੰਮ ਨਾ ਪਤਾ, ਫਿਰ ਅਨਾਊਂਸਮੈਂਟਾਂ ਕਰ ਦੋ।
ਹਾਂ।
ਨਿਊ ਗੱਲ ਤਾਂ ਛਾਣੀ ਸੀ ਖਰਾ।
ਹਨਾ?
ਹਾਂ।
ਨਾ ਬਾਈ ਚੰਦ, ਪਰਦੇ ਚ ਹੁੰਦੀ ਹੈ ਕੰਮ।
ਇੱਕ ਗੱਲ ਹੋਰ ਆ ਯਾਰ, ਜਿਵੇਂ ਉੱਥੇ ਇਕੱਠਾਂ ਜਾਂ ਟੱਟੀ ਟੁੱਟੀ ਦਾ ਕਿਵੇਂ ਕਰਾਂਗੇ?
ਹਾਂ।
ਆਉਣੀ ਨਹੀਂ ਬਾਈ, ਇੰਨਾ ਨਸ਼ਾ ਕਰਿਆ ਹੋਊ ਟੱਟੀ ਤਾਂ।
ਇਹ ਵੀ ਗੱਲ ਸਹੀ ਆ, ਹਨਾ?
ਆਪਾਂ ਨੂੰ ਤਾਂ ਕੀ ਆਉਣੀ ਆ, ਉਹਨਾਂ ਨੂੰ ਆਊਗਾ, ਉਹੀ ਢੇਰੀਆਂ ਲਾਉਣਗੀਆਂ ਆਪਣੇ ਮਾਲ
ਤਾਂ ਹੀ ਚੜਾ ਦੇਣਗੇ ਮਾਰ।
ਗੱਲ ਪੱਕੀ ਆ, ਕਾਲਜੇ ਨਾਲ ਲਾ ਦੇਣਗੇ।
ਹੈਂ ਬਾਪੂ?
ਟੱਟੀ ਭਾਲਦਾ।
ਲੌਂਡੇ ਦਾ ਜੋ ਲਿਆ ਕਰਾਂਗੇ, ਭਾਂਦਾ ਲਿਬੜ ਜਾ ਕਰੂ ਆਪਣਾ ਤਾਂ।
ਨਾ, ਨਾ।
ਨਹੀਂ ਲਿਬੜਦਾ।
ਮਖਾ ਜਮਾ ਹੋ ਰਹੀ ਨਹੀਂ।
ਉਹ ਲਿਆਇਆ ਨਹੀਂ ਟੋਕਰਾ ਬੁਲਬੁਲਾਈਆਂ ਦਾ?
ਸਾਡਾ ਰੋਜ਼
ਉਹ ਹੈਗਾ, ਹੈਗਾ।
ਫੇਰ ਕਿਵੇਂ ਲਿਬੜ ਜੂ? ਆਦਾ ਲਾਹ ਕੇ ਪਰਾਂ ਧਰਤਾ।
ਬਾਬਾ, ਗੱਡੀ 'ਚ ਹੀ ਪਏ ਆ।
ਫੇਰ ਭੁੱਲ ਨਾ ਜਾਇਓ।
ਗੱਟਾ ਇੱਕ ਬਹੁਤ।
ਗੱਟਾ।
ਤੇ ਹੋਰ।
ਤੇ ਹੋਰ ਹੁਣ।
ਟੋਕਰਾ ਪੈ ਜਾਂਦਾ ਇੱਕ ਗੱਟੇ 'ਚ।
ਆਹ ਤਾਂ ਰੱਖੇ ਗੱਟਾ ਤਾਂ ਸੱਚੀ ਹੋਏ।
ਪੰਜੇ ਦਾ ਧਰਨੀ ਸੀ।
ਉਹ ਮੰਗ ਲੈਂਦਾ ਆਸੇ ਪਾਸੇ ਕੋਈ।
ਪੰਜ ਸੱਤ ਪੇਟੀਆਂ ਪੈਕ ਕਰਾ ਦੀਆਂ।
ਬਸ ਠੀਕ ਆ।
ਆਸੇ ਪਾਸੇ ਭਾਈ ਲੋੜ ਪਈ ਹੈ, ਪਰ ਜਵਾਬ ਨਹੀਂ ਦਿੱਤਾ ਜਾਂਦਾ।
ਜਵਾਬ ਥੋੜੀ
ਐਂ ਕਰੋ ਮੁੰਡਿਓ, ਕਿਸੇ ਨੇ ਰੇਤ ਰੂਤ ਲਾਉਣਾ, ਲਿਆਇਆ ਮੈਂ।
ਇਹ ਤਾਂ ਜ਼ਰੂਰੀ ਆ।
ਰੇਤ ਲਿਆਇਆ ਵੇਲੇ ਕਵੇਲੇ ਲਾਉਣਾ।
ਉਹ ਤਾਂ ਹੀ ਦੇਖਾਂਗੇ, ਜੇ ਨਾ ਪੈਂਦਾ ਦਿਸਦਾ ਹੋਇਆ ਨਾ, ਫੇਰ ਮਾੜਾ ਰੇਤ ਲਾ ਕੇ ਘਸਾ ਲਾਂਗੇ।
ਹਾਂ। ਮੂਹਰੋਂ ਬਣਾ ਦਾਂਗੇ ਨਾ।
ਹਾਂ, ਪਤਲਾ ਕਰ ਲਾਂਗੇ।
ਸੁੰਬੇ ਵਰਗਾ।
ਚਾਅ ਹੋ ਰਿਹਾ ਗੁਰਦਿਆਲ ਨੂੰ ਹਨਾ।
ਯਾਰ ਬੈ ਬਣੀ ਪਈ ਆ ਭੈਣ ਦਾ ਖਸਮਾ, ਕਾਲੀਆਂ ਮਿਰਚਾਂ ਖਾ ਲੈਂਦਾ ਜੇ ਬਾਹਲੀ ਬਣੀ ਪਈ ਆ।
ਚਾਅ ਤਾਂ ਹੁੰਦਾ ਹੀ ਆ ਨਾ।
ਇਹ ਜਿਹਾ ਕੰਮ ਤਾਂ ਮੈਂ ਤਾਂ ਰੋਜ਼ ਹੀ ਆਇਆ ਰਿਹਾ ਕਰੇ ਨਾ।
ਮੈਂ ਕਿਹਾ ਬਾਕੀ ਰਹਿ ਗਏ ਜਮਾ, ਕੰਮ ਬੜਾ ਚੱਲਿਆ।
ਆਉਂਦੇ ਹੀ ਨਹੀਂ 15 ਦਿਨ ਆਪਾਂ ਉੱਥੋਂ।
ਹਾਂ, ਬਚ ਗਏ ਭਾਈ, ਆ ਤਾਂ ਕੀ ਸਹੂਲਤ ਦਿੱਤੀ ਆ ਨਾ।
ਇੱਕ ਗੱਲ ਆ, ਕਣਕਾਂ ਵਿੱਚ ਨਹੀਂ ਆਉਣਗੇ ਬੁੰਡ ਬੋਲ ਜੀ ਪਿੰਡ ਨੂੰ।
ਬਾਬਾ, ਬੁੜੇ ਠੇਰਿਆਂ ਨੂੰ ਸਹੂਲਤ ਮਿਲ ਗਈ।
ਹਾਂ। ਬਹੁਤ ਚੰਗੀ ਭਰਾਵਾ, ਔਖੇ ਸੀ।
ਇਹ ਬੁੜੇ ਠੇਰੀ ਕੱਢਣਗੇ ਰਿੱਕੇ।
ਚੰਦ ਵਰਗੇ ਦਾ ਤਾਂ ਬਹੁਤ ਪੈਂਦਾ ਨਹੀਂ ਸੀ, ਹੁਣ ਬਣ ਗਿਆ ਕੰਮ।
ਬਾਹਲੇ ਤੰਗ ਸੀ।
ਹਾਂ, ਤੂੰ ਤਾਂ ਬੜਾ ਭੈਣ ਦੀ ਫੁੱਦੀ ਨਿੱਤ ਨਵੀਂ ਲਿਆਉਣਾ ਬੁੰਡ ਮਾਰਾ, ਤੂੰ ਮਰਦਾ ਫਿਰਦਾ।
ਬਈ ਮੈਂ ਤਾਂ ਉਹਦਾ ਲਕੜ ਆਉਣਾ ਵੇਲੇ ਕੋਲੇ ਤੱਤਾ ਪਾਣੀ।
ਆ ਕੱਢਿਆ ਆਉਣਾ। ਭੈਣ ਦੀ ਫੁੱਦੀ ਸਾਰਿਆਂ ਨਾਲੋਂ ਪਹਿਲਾਂ ਤੂੰ ਬੈਠਾ ਸੀ ਸੁਨੇਹੀ ਵੀ ਚੱਲ ਗਏ, ਚੱਲ ਗਏ।
ਫਿਰ ਭੈਣ ਨੂੰ ਜਾਣਾ ਜੇ ਕੱਢਿਆ ਹੋਣਾ। ਫਿਰ ਉੱਤਰ ਜਾ ਜੇ ਕੱਢ ਹੀ ਆਉਣਾ ਤੂੰ।
ਕਿਉਂ?
ਫਿਰ ਹੋਰ।
ਇੰਨਾ ਹੰਕਾਰ ਹੀ ਇੰਨਾ।
ਤੇਰੀ ਭੈਣ ਨੂੰ ਤੇਰੀ।
ਭੈਣ ਚੋਦਾ ਊਂ ਕਰੂ।
ਦਸ।
ਲੈ ਆਖੂ ਆਖੂ ਮੈਥੋਂ ਨੀ।
ਊਂ ਕਰੂ, ਇਹ ਜਿਹਾ ਕੰਮ ਨਹੀਂ ਕਰਦੇ ਆਪਾਂ।
ਨਾ, ਨਾ, ਭਾਈ ਮਾੜਾ।
ਸਿਆਣੇ ਜੇ ਬਣਨਾ ਪੈਂਦਾ।
ਉਹ ਤਾਂ ਗੱਲ ਠੀਕ ਆ ਫਿਰ।
ਕਿਹੜੇ ਪਿੰਡ ਪਹੁੰਚ ਗਏ ਬਾਬਾ ਓਏ?
ਭਵਾਨੀਗੜ੍ਹ ਨੂੰ ਮੋੜ ਲਈ ਬੱਲਾ ਮੁੰਡੇ ਨੇ।
ਭਵਾਨੀਗੜ੍ਹ ਕਿੱਧਰ ਯਾਰ, ਬਠਿੰਡੇ ਯਾਰ।
ਉਹ ਕਾਹਨੂੰ, ਇਹ ਤਾਂ ਬਠਿੰਡੇ ਬਰਨਾਲੇ ਵਾਲਾ ਰੋਡ ਹੈ ਯਾਰ ਵੱਡਾ।
ਬਰਨਾਲੇ ਵਾਲਾ ਗਾ?
ਆਹੋ, ਬਰਨਾਲੇ ਵਾਲਾ।
ਰੋਡ ਆ ਬਰਨਾਲਾ।
ਨਿਹਾਲ ਸਿਆਂ ਵਾਲੇ ਆ ਗਏ, ਨਿਹਾਲ ਸਿਆਂ ਵਾਲੇ।
ਬਸ ਠੀਕ ਆ ਭਾਈ, ਖਿਆਲ ਰੱਖੀਂ ਬਚਨਿਆ।
ਨਾ ਨਾ, ਇਹ ਤਾਂ ਜਾਣਾ ਰਹਿਣਾ ਬਾਬਾ ਮੈਂ।
ਬਸ ਦੱਬੀ ਚੱਲ, ਨਮਾਇਲ ਜੀ ਤੇ ਲਾ ਲੋ ਨਹੀਂ।
ਦੱਬੀ ਤੁਰਿਆ ਚੱਲ।
ਲੋਕੇਸ਼ਨ ਲੱਗੀ ਆ ਬਾਬਾ।
ਬਸ ਫੇਰ ਠੀਕ ਆ।
ਸੁਣ ਲੈ ਕੀ ਕਹਿੰਦਾ
ਥੋੜਾ ਜਿਹਾ ਨੇੜੇ ਆ ਕੇ ਰੋਕ ਲਈ।
ਮੈਂ ਕਿਹਾ ਡਰਾਈਵਰ ਨੂੰ ਆਪ ਬੁੰਡ ਦੀ ਚਾਸਾ ਬਚਨੇ ਨੂੰ, ਹੋਰ ਕੀ ਆ।
ਚਾਹ ਪੀਵਾਂਗੇ ਰਾਹ 'ਚ।
ਲੈ ਬਾਚਨਾ ਊਂ ਥੋੜੇ ਜਾਂਦਾ ਸੀ ਕਿਰਾਏ ਤੇ ਆ, ਉਹ ਕੰਮ ਮਾਰਾ ਜਾਂਦਾ।
ਨਾ ਬਾਬਾ, ਤੁਹਾਡੇ ਨਾਲ ਲਿਆ ਜਾ।
ਮੈਨੂੰ ਕਹਿੰਦਾ 500 ਘੱਟ ਦੇ ਦੇ।
ਲਿਆ ਨਾ ਕਿਤੇ, ਤੂੰ ਭਾੜਾ ਥੋੜੀ ਘੱਟ ਕਰਦਾ ਸੀ ਇਹ।
ਕਿਰਾਇਆ ਲੈਂਦੇ ਹੀ ਨਹੀਂ ਮੈਂ, ਕੋਈ ਚੱਕਰ ਹੀ ਨਹੀਂ।
ਲੈ।
ਲੈ।
ਲੈ ਫਰੀ ਲਿਜਾ ਰਹੇ ਆਪਾਂ ਨੂੰ।
ਲਿਜਾਣੇ ਆ ਬੁੰਡ ਮਾਰਾ ਲਿਜਾਂਦਾ ਕਿ ਚਾਹ ਨੂੰ ਲਿਜਾਂਦਾ।
ਬਾਬਾ, ਪਤਾ ਕੀ ਹੈ, ਪੁੰਨ ਲੱਗੂ ਮੈਨੂੰ।
ਅੱਖਾਂ ਮੂਹਰੇ ਮੋਰੀ ਬਣੀ ਜਾਂਦੀ ਵੀ ਐ ਪਾ ਦੂੰ ਕੜੱਚ ਦੇਣੇ।
ਕਹਿੰਦਾ ਮੁੱਠੀ ਭੁੱਕੀ ਦੀ ਦੇ ਦੀ, ਲੋੜ ਹੀ ਨਹੀਂ
ਆ ਦੇ ਦਿਆਂਗੇ।
ਵਿਕ ਗਿਆ ਫਿਰ ਤਾਂ।
ਭਾਈ ਲੈ ਲਈ।
ਤਲੀ ਤਾਂ ਲਵਾ ਦੇ ਇੱਕ ਯਾਰ ਮੇਰੇ।
ਓਏ ਨੇੜੇ ਜਿਹਾ ਹੋਟਲ ਤੇ ਰੋਕਾਂਗੇ।
ਉਹ ਚਾਹ ਪੀਵਾਂਗੇ ਢਾਬੇ ਤੇ।
ਲਵਾ ਦਿਆਂਗੇ, ਗਲਵਾ ਜੋ ਯਾਰ ਪਰੇ ਜੇ ਕੋਈ ਹੈ।
ਚੰਦ ਨੇੜੇ ਜੇ ਜਾ ਕੇ ਬਾਈ ਚਾਹ ਪੀਵਾਂਗੇ ਨਾਲ।
ਓਏ ਐ ਅੱਖ ਨਹੀਂ ਲੱਗਦੀ ਉਹਦੇ ਨਾਲ, ਚੁੰਡੀ ਲਾ ਲੈ ਬੰਦਾ।
ਕਹਿੰਦਾ ਸੀ ਬਾਬਾ ਮੈਂ ਦੋ ਤੋਰੀ ਜਾਂਦਾ।
ਗੱਲ ਪੱਕੇ ਦੂਰ ਦੀ ਬਾਤ ਆ।
ਉਹ ਕੋਈ ਨਹੀਂ, ਤੂੰ ਯਾਰ ਨੇੜੇ ਤਾਂ ਕਰ ਬਾਤ।
ਗੁਰਦਿਆਲ।
ਭੈਣ ਨੂੰ ਨਹਿਰ ਹੀ ਬੜੀ ਡਬਲਾ ਕਿਹੜੀ ਆ ਗਈ ਇਹ ਓਏ?
ਇਹ ਭਾਖੜਾ ਬਾਬਾ।
ਅੱਛਾ ਜੀ।
ਭਾਖੜਾ, ਹਾਂ ਹਾਂ।
ਬੜਾ ਹਾ ਹਾ ਹਾ, ਬੜਾ ਪਾਣੀ ਆ।
ਹੈ ਨਾ।
ਗੋੜੇ ਆ
ਤਾੜ ਤਾੜ ਹੁੰਦਾ ਯਾਰ।
ਪਾਣੀ ਬਹੁਤ ਮਿੱਠਾ ਹੈ।
ਖੜਕਾ ਦੇਖ ਕਿਵੇਂ ਹੁੰਦਾ ਰਾਤ ਨੂੰ।
ਅਹੀਂ ਉੱਥੇ ਹੋਊਗਾ।
ਹਾਂ, ਹੋਣਾ ਹੀ ਆ ਭਾਈ ਜਦੋਂ ਤਿਆਰ ਹੋ ਕੇ ਘਰੇ ਯਾਰ ਪਸ਼ੂਆਂ ਦਾ ਔਖਾ ਭੈਣ ਦੇ ਯਾਰ ਦਾ ਇੱਕ ਸਰਿਆ ਨਹੀਂ ਬਸ।
ਉੱਥੇ ਤਾਂ ਭਾਈ ਵੱਧ ਹੋਊ ਤੂੰ।
ਹੋਰ ਆਪਣੇ ਤਾਂ ਆਪ ਯਾਰ ਬਾਬਾ।
ਮਜਬੂਰੀ ਚ ਆ ਗਏ।
ਆਉਣਾ ਮਜਬੂਰੀ ਆ ਭਰਾਵਾ।
ਉੱਥੇ ਆਂਢੀ ਗਵਾਂਢੀ ਤੇ ਟੱਪ ਜਾਣਗੇ, ਇੰਨਾ ਖੜਕਾ ਹੋਊ ਰਾਤ ਨੂੰ ਹਨਾ ਓਏ।
ਆਂਢੀ ਗੁਆਂਢੀ ਨਹੀਂ, ਉੱਥੇ ਤਾਂ ਸਰਕਾਰੂ ਕੰਮ ਆ, ਗਵਰਨਮੈਂਟ ਦਾ ਉੱਥੇ ਰੋਜ਼ ਗਾਰਡਨ ਚ ਆ।
ਅੱਛਾ, ਸਰਕਾਰੂ ਥਾਂ ਚ।
ਆਹੋ।
ਮੈਂ ਉੱਥੇ ਸੁਣਿਆ 2 ਕਿਲੋਮੀਟਰ ਗੱਡੀ ਉਰੇ ਹੀ ਖੜੂਗੀ। ਇੰਨਾ ਇਕੱਠ ਹੈ।
ਇਕੱਠ ਆ ਭਾਈ, ਖੜ ਜੂ।
ਮਾਰੋ ਤੇਰੀ ਭੈਣ ਨੂੰ।
ਅੱਛਾ।
ਫੋਨ ਕਰਿਆ ਮੈਂ ਦੂਜੇ ਮੁੰਡੇ ਨੂੰ।
ਉਹ
ਤੇਰੇ ਮੇਰੇ ਵਰਗੇ ਹੀ ਬਾਹਲੇ ਆ।
ਕਰੀ ਆਪਾਂ ਤਾਂ ਉਰੇ ਬਾਹਰ ਬਾਹਰ ਹੀ ਲਾ ਲਾਂਗੇ ਆਸਣ।
ਲੈ ਕੇ ਜਾਈਂ ਲਵੇ, ਬਾਹਲਾ ਦੂਰ ਨਹੀਂ ਤੁਰੀਦਾ ਸਾਡੇ ਤੋਂ।
ਆਪਣੇ ਪਿੰਡਾਂ ਚੋਂ ਬਹੁਤ ਬੰਦਾ ਗਿਆ ਕਹਿੰਦੇ ਹੈ।
ਲੈ ਜਾਂਗੇ।
ਬਸ ਠੀਕ ਆ।
ਪਿੰਡਾਂ ਚੋਂ ਬੰਦਾ ਬਹੁਤ ਗਿਆ ਯਾਰ।
ਦੱਸਦੇ ਆ ਜੇ ਹੁਣ ਆਪਾਂ ਗੱਡੀਆਂ ਕਰਾਈ ਫਿਰਦੇ ਆ, ਭੈਣ ਜੀ ਵੀ ਜਾਣਗੇ ਲੋਕ ਵੀ।
ਕੰਜਰ ਦੇ ਆਉਣ ਵੇਲੇ ਤਾਂ ਲੰਮੇ ਪਏ ਪਏ ਆਉਂਗੇ।
ਅੱਛਾ।
ਹਾਂ, ਪੱਕੇ ਤੰਬੂ ਲਾ ਛੱਡਿਆ
ਹਾਂ, ਨਿਸਲ ਹੋ ਜਾਣਗੇ ਸਾਰੇ ਹਨਾ।
ਮਜਬੂਰੀ ਆ ਭਾਈ।
ਹੁਣ ਤਾਂ ਕਿਵੇਂ ਜਾਂਦੇ ਆ ਨੱਚਦੇ ਤੁਰੇ।
ਆਏ ਉਹ ਬਚਨਿਆ।
ਹਾਂਜੀ।
ਆਉਣ ਵੇਲੇ ਤਾਂ ਸਿੱਟ ਕੇ ਲਿਆਉਣੇ ਪੈਣਗੇ ਗੁਰਦਿਆਲ ਵਰਗੇ।
ਹਾਂ, ਆਉਣ ਵੇਲੇ ਤਾਂ ਠੰਡਾ ਪੈ ਜੂ
ਮਾਂ ਦਾ ਪੁੱਤਾ।
ਆਏ ਹੋ ਜੂ ਜਿਵੇਂ ਗੰਨਾ ਕਲਾੜੀ ਵੀ ਟਪਾ ਕੇ ਸਿੱਟਿਆ ਹੁੰਦਾ।
ਹਾਂ।
ਪੱਟ ਨੂੰ ਚਗਾਠਾ।
ਡਰਾਈਵਰ ਬੋਲਦੀ ਨਹੀਂ, ਅੱਖਾਂ ਚ ਆਇਆ ਪਿਆ ਇਹਦੇ ਵੀ।
ਹਾਂ, ਜਿਆਦੇ ਸਿਰ ਨੂੰ ਚੜ ਗਿਆ ਦੇ।
ਮੈਂ ਅੱਕਿਆ ਪਿਆ।
ਹਾਂ।
ਅੱਕਿਆ ਪਿਆ ਜਮਾਂ।
ਕੀ ਪਿਆ ਕਹਿੰਦਾ, ਤੇਲ ਤੂਲ ਹੁਣੀ ਲੱਗ ਜਾ ਲਾਉਣ ਮੈਂ ਤਾਂ ਕਹਿਣਾ ਢੋਲੀ ਚ।
ਚੀਚੂ ਨਾ ਕਰ ਲਗੇ।
ਕੱਢ ਦੂੰ ਡਿੱਕੇ।
ਹਾਂ।
ਕੱਢ ਦੀ।
ਕਰ ਲਗੇ।
ਵੱਟ ਕੱਢ ਦੀ।
ਚੀਕੂ ਕਿੱਥੋਂ ਲੈ ਲਗੇ ਤੂੰ ਪਹਿਲਾਂ ਕੋਈ ਦੁਕਾਨ?
ਬਾਬਾ, ਕੱਢ ਦੂੰ ਵੱਟ।
ਹਾਂ, ਤੇਲ ਡੋਲ ਲਾ ਮਾੜਾ ਜਿਹਾ ਮੈਂ ਤਾਂ ਕਹਿਣਾ।
ਕੱਢ ਵੱਟ ਦੀ।
ਹੈਂ, ਹੁਣ ਨਹੀਂ ਯਾਰ।
ਹਾਂ,
ਪਿਸ਼ਾਬ ਪਾਣੀ ਤਾਂ ਨਹੀਂ ਕਰਨਾ ਬਾਬਾ ਕਿਤੇ?
ਚੀਚੂ ਕਰਨਾ।
ਕਰਾਂਗੇ, ਕਰਾਂਗੇ।
ਗੁਰਦਿਆਲ।
ਆਓ।
ਚੀਕੂ ਮੰਗਦਾ ਯਾਰ।
ਫਿਰ ਮੈਂ ਰੋਕ ਲੈਂਦਾ ਬਾਬਾ ਓਏ।
ਚੀਚੂ ਆਖਿਆ ਚੀਚੂ।
ਚੀਚੂ ਚੀਚੂ ਤੂੰ ਨਹੀਂ ਜਾਂਦਾ ਆਪਣੇ ਨਾਲ।
ਕਿਹੜਾ ਯਾਰ ਚੀਕੂ?
ਯਾਰ ਮੈਂ
ਦੇ ਦੇ ਚੀਕੂ ਵੀ ਖਰਾਬ ਹੀ ਹੋ ਰਿਹਾ।
ਉਹ ਨਹੀਂ ਯਾਰ।
ਭਰਾਵਾ, ਉੱਥੇ ਦੇਵਾਂਗੇ ਜਾ ਕੇ।
ਉਹ ਪਾਪਾ, ਚੀਚੂ ਕਹਿਣਾ ਚੀਚੂ।
ਉਹ ਕੀ ਹੁੰਦਾ?
ਪਿਸ਼ਾਬ ਕਰਨਾ ਯਾਰ।
ਉਹ ਤੂੰ ਹਾਂ ਭੌਂਕ।
ਸਿੱਧੀ ਭੈਣ ਜਾਲਾ।
ਜੇ ਕਰਨਾ ਤਾਂ ਮੈਂ ਰੋਕਾਂ ਬਾਬਾ।
ਕੀ ਭੈਣ ਜਾਲਾ ਅਬ ਕਹਿ ਨਾ ਗਾਲਾਂ ਦੇਈ ਜਾਂਦਾ ਯਾਰ।
ਤੂੰ ਗਾਲੀ ਲਏਗਾ, ਹੋਰ ਸਾਨੂੰ ਕੀ ਪਤਾ ਬੁੱਝੜਾ ਨੂੰ।
ਸਿੱਧਾ ਦੱਸ ਭਾਈ ਪਿਸ਼ਾਬ ਕਰਨਾ।
ਅਸੀਂ ਤਾਂ ਕੱਲੀ ਬੁੰਡ ਪਾੜਨ ਵਾਲੇ, ਹੋਰ ਸਾਨੂੰ ਕੀ ਪਤਾ ਸ਼ੀਸ਼ੂ ਫੂਸ਼ੂ ਦਾ।
ਹੋਰ ਨਹੀਂ ਕੁਛ ਪਤਾ, ਕੱਲਾ ਕੰਧਾਲਾ ਧੱਕਣ ਵਾਲੇ ਇਸ ਤਾਂ।
ਸਾਲਾ ਸ਼ੀਸ਼ੂ ਪੀਸ਼ੂ ਦਾ।
ਲੈ ਕਰੀਏ।
ਕਰ ਲੈਨੇ ਯਾਰ ਇੱਥੇ ਕਿਤੇ ਪਾਸੇ।
ਉੱਥੇ ਨਾ ਅੰਗਰੇਜ਼ੀ ਜੀ ਮਾਰੀ ਜੇ ਸਿੱਧਾ ਭੌਣ ਦੀ ਕਰੀ।
ਉਹ ਤਾਂ ਮੈਂ ਜਾਣ ਕੇ ਕਹਿੰਦਾ ਸੀ।
ਹੈਂ?
ਇੱਕ ਦੂਜੇ ਤੋਂ ਦੂਰ ਨਾ ਹੋ ਜਾ, ਕਿਤੇ ਰੁੱਲ ਜੋ ਉੱਥੇ।
ਗੱਲ ਪੱਕੀ ਆ। ਲੁੱਟਾਂ ਖੋਹੀ ਵਾਲੇ ਵੀ ਹੁੰਦੇ ਆ।
ਇਕੱਠ ਵਾਲਾ ਹੁੰਦਾ ਦੇਖ ਕੇ ਭਾਈ।
ਕਿਤੇ ਕਹੇ ਆਇਆ ਬਾਬਾ, ਮੈਂ ਤੇਰਾ ਡੰਗ ਸਾਰਦਾ ਤੇ ਲੁੱਟ ਕੇ ਲੈ ਜੇ।
ਤੂੰ ਨਾ ਅੱਡ ਭੱਜਿਆ ਫਿਰ ਤੇਰੇ ਬਾਬੇ ਚੰਦ ਨਾ ਰਹੇ
ਨਹੀਂ, ਨਹੀਂ, ਮੈਂ ਨਹੀਂ ਮੈਂ ਨਹੀਂ, ਬਾਬੇ ਨਾਲ ਹੀ ਆ ਮੈਂ ਤਾਂ।
ਹਾਂ।
ਡਰਾਈਵਰਾ, ਤੂੰ ਵੀ ਨਾ ਨਿਖੜ ਜੀ ਓਏ।
ਨਾ ਨਾ, ਕਿਤੇ ਕੋਈ ਆਪਣੀ ਨਾ ਪਾ ਜੇ।
ਆਪਣੀ ਤਾਂ ਤਿੰਨਾਂ ਦੀ ਤਿੱਕੜੀ ਆ, ਆਪਾਂ ਤਾਂ ਲੈ
ਇਕੱਠੇ ਰਵਾਂਗੇ।
ਮੈਂ ਕਿਹਾ ਕਿਤੇ ਕੋਈ ਆਪਣੀ ਪਾ ਜੇ ਸੁੱਤੇ ਪਏ ਦੇ।
ਗੱਲ ਸਹੀ ਹੈ, ਜਾਗਦੇ ਇੱਕ ਬੰਦਾ ਪਹਿਰਾ
ਵਿਛੜੇ ਨਾ। ਇੱਕ ਜਣਾ ਜਾਗਦਾ, ਦੋ ਜਣੇ ਧੱਕਣ ਤੇ।
ਹਾਂ, ਇੱਕ ਪਹਿਰਾ ਰੱਖਿਓ।
ਇੱਕ ਫੇਰ ਜਾਗਦਾ, ਦੋ ਜਣੇ ਧੱਕਣ ਤੇ।
ਕੰਜਰ ਦਾ ਬਸਾਉਣ ਜਾਣਾ ਉੱਥੇ।
ਉਹ ਤੰਬੂ ਦਾ ਸਮਾਨ ਤਾਂ ਲਿਆਂਦਾ ਨਹੀਂ ਆਪਾਂ।
ਤੰਬੂ ਤਾਂ ਉੱਥੇ ਮਿਲ ਜਾਂਦਾ।
ਮੁੱਲ ਲਵਾਂਗੇ ਮੁੱਲ।
ਲੈ ਮੁੱਲ ਦਾ ਕੋਠੀ ਲੈ ਲੈ।
ਕੰਜਰ ਦੇ ਪ੍ਰਾਹੁਣਿਆਂ ਵਾਂਗੂ ਪੂਜਣਗੇ।
ਹਾਂ ਬਾਬਾ ਓਏ।
ਓ
ਉੱਥੇ ਨਾ ਆਪਣਾ ਲਿਹਾਜੀ ਮੁੰਡਾ ਪੜ੍ਹਦਾ, ਉੱਥੇ ਕੋਠੀ ਉਹ ਵਿਹਲੀ ਪਈ ਆ।
ਹਾਂ। ਫੇਰ ਤਾਂ ਗੱਲ ਹੀ ਬਣ ਗਈ।
ਉੱਥੇ
ਆਰਾਮਦਾਰੀ ਆ ਗਈ।
ਫੇਰ ਤਾਂ 10 ਦਿਨ ਨਹੀਂ ਆਉਂਦੇ।
ਕਹਿਣਾ ਤੰਬੂ ਦੀ ਕੀ ਲੋੜ ਆ, ਫਿਰ ਆਪਾਂ ਉੱਥੇ ਕੋਠੀ
ਬਾ ਫਿਰ ਉੱਥੇ ਉੱਥੇ।
ਆਹੋ।
ਐਂ ਕਰੀ ਜਾਂਦਾ।
ਓ।
ਕਿਤੇ ਭਰਾਵਾ ਪਿਸ਼ਾਬ ਸ਼ੂਬ ਕਰਾ ਦੀਂ।
ਪਿਸ਼ਾਬ ਤਾਂ ਕਰਾ ਦਿਆਂਗੇ। ਹਾਂ ਓ ਗੁਰਦਿਆਲ।
ਆਓ।
ਕੇਰਾਂ ਭਰਾਵਾ ਆਹੀ ਰੁੱਤ ਜੀ ਹਾੜ੍ਹੀ ਦੀ।
ਅੱਛਾ।
ਮਤਲਬ ਕਣਕ ਕੱਢ ਗਏ।
ਅੱਛਾ।
ਤੇ ਨਛੱਤਰ ਕੇ ਵਾਲਾ ਹੜੰਬਾ।
ਅੱਛਾ।
ਮੋਟਰ ਵਾਲੇ ਪਾਸੇ ਲਾ ਲਿਆ ਭਾਈ।
ਅੱਛਾ।
ਤੇ ਬੀੜੀ ਕਰੀ ਅਸੀਂ ਗੈਲੇ ਕਿਆਂ ਨੇ, ਮੇਹਰ ਸਿੰਘ ਕੇ, ਕਈ ਘਰਾਂ ਨੇ।
ਹਾਂ, ਹਾਂ, ਕਈ ਨੇ ਕਰੀ ਆ ਤੁਸੀਂ।
ਆਹੋ, ਬੀੜੀਆਂ ਕਰਦੇ ਤੇ ਹੜੰਬਾ ਚੱਲੀ ਜਾਵੇ ਮਤਲਬ। ਆਹ ਰਾਤ ਦਾ ਟਾਈਮ ਭਾਈ 11 ਲਾ ਲਾ, ਸਾਢੇ ਪੌਣੇ 11 ਲਾ ਲਾ।
ਅੱਛਾ।
ਰੋਟੀ ਰੂਟੀ ਖਾ ਕੇ ਤੇ ਬਾਹਰੋਂ ਮੁੰਡੇ ਵਿੱਚ ਨਾਲ ਕੰਮ ਵਾਲੇ ਹੋਰ ਆਏ ਹੋਏ ਰਿਸ਼ਤੇਦਾਰੀਆਂ ਚੋਂ।
ਅੱਛਾ।
ਤੇ ਮਤਲਬ ਵੀ ਊਂ ਕਣਕ ਤੇ ਆ ਜਾਂਦੇ ਜਿਵੇਂ ਅੱਗੇ, ਵੀ ਇੰਨੇ ਸੇਰ ਕਣਕ ਲਿਆਉਂ ਭਾਈ।
ਬੀੜੀ ਤਾਂ ਹੁੰਦੀ ਸੀ।
ਕਢਾਉਣ ਆ ਜਾਂਦੇ।
ਇਹੋ ਜਿਹਾ ਮੁੰਡਾ।
ਕੀ ਇਹੋ ਜਿਹਾ ਮੁੰਡਾ?
ਊਂ ਗੱਲ ਆ ਕਰਨ ਦੀ।
ਤੂੰ ਸਿੱਧੀ ਗੱਲ ਕਰੂੰ।
ਗੱਭਰੂ ਜਿਹਾ ਮੁੰਡਾ।
ਐ ਤਾਂ ਉਹ ਆਖਿਆ।
ਹਾਂ, ਇਹੋ ਜਿਹਾ ਮੁੰਡਾ ਲਵਾ ਜਿਹਾ ਭਰਾਵਾ, ਉਹ ਚੁਕਾਵੇ ਭਰੀਆਂ।
ਅੱਛਾ।
ਤੇ ਮੈਂ ਜਿਵੇਂ ਮਤਲਬ ਵੀ ਭਰੀਆਂ ਨੇਰੇ ਚ ਦੂਰੋਂ ਚੱਕੀ ਜਾਂਦੇ ਆ।
ਅੱਛਾ।
ਮੈਨੂੰ ਭਰੀ ਚੁਕਾਵੇ। ਤੇ ਨਾਲੇ ਪਾਛਾ ਜਿਹਾ ਮਾਰੇ, ਮੈਂ ਕਿਹਾ ਗੱਲ ਕੀ ਹੋਈ?
ਹਾਂ।
ਤੇ ਮੈਨੂੰ ਐ ਪਿਸ਼ਾਬ ਵਾਲੇ ਥਾਂ ਹੱਥ ਜਿਹਾ ਲਾ ਕੇ ਕਹਿੰਦਾ ਕਿ ਬਾਬਾ ਕਿਉਂ ਕਰਦਾ ਕੰਮ?
ਅੱਛਾ।
ਮੈਂ ਕਿਹਾ ਮੈਂ ਤਾਂ ਝੱਫੜਾਂ ਪੱਟ ਦੂੰ।
ਅੱਛਾ।
ਹਾਂ, ਕਹਿੰਦਾ ਚੱਲੀਏ ਪਰਾਂ ਨੂੰ। ਹਾਂ। ਮੈਂ ਕਿਹਾ ਤੇਰਾ ਭਲਾ ਹੋ ਜਾਏ ਤੇਰਾ।
ਇਹ ਤਾਂ ਉਦੋਂ ਦੇ ਸ਼ੁਰੂ ਹੋਏ ਆ।
ਮਹਾਂ ਉਦੋਂ ਵੀ ਟਾਵੇਂ ਟਾਵੇਂ ਸੀ।
ਅੱਛਾ ਜੀ।
ਤੇ ਮੈਂ ਭਰਾਵਾ ਗੈਲੇ ਨੂੰ ਆਖਿਆ, ਮੈਂ ਕਿਹਾ ਤਾਇਆ, ਮੈਂ ਕਿਹਾ ਯਾਰ ਉਹ ਮੁੰਡਾ ਗੱਲ ਕੀ ਆ? ਮੈਂ ਕਿਹਾ ਮੈਨੂੰ ਇਸ਼ਾਰੇ ਮਾਰਦਾ ਕਿ ਪਰਾਂ ਚੱਲੀਏ। ਕਹਿੰਦਾ ਸ਼ੇਰਾ ਬਸ ਚੁੱਪ ਹੀ ਕਰ ਜਾ, ਕਹਿੰਦਾ ਇਹ ਵਿੱਚ ਦੂਜੇ ਹੁੰਦੇ ਆ ਬੰਦੇ। ਮੈਂ ਦੂਜੇ ਕਿਵੇਂ?
ਗੇਅਰ ਪਾਉਂਦਾ ਸੀ।
ਹਾਂ, ਕਹਿੰਦਾ ਤੂੜੀ ਵਾਲੀ ਤੇ ਚੱਲਦੇ ਆ। ਮੈਂ ਆਖਿਆ ਫਿਰ ਇਹ ਭੈਣ ਨੂੰ ਕੱਢ ਕੇ ਵੱਟ। ਤੇ ਮੈਂ ਤਾਂ ਨਾ ਭਰਾਵਾ ਆਸਾ ਪਾਸਾ ਜਿਹਾ ਦੇਖ ਕੇ ਗੁਰਦਿਆਲ।
ਹਾਂ।
ਤੇ ਤੌੜੇ ਚੋਂ ਭਰ ਕੇ ਕੌਲਾ ਪਾਣੀ ਦਾ, ਭੁੱਕੀ ਉਦੋਂ ਆਮ ਹੁੰਦੀ 200-250 ਨੂੰ ਸੀ।
ਅੱਛਾ, ਅੱਛਾ।
ਤੇ ਦੋ ਮਾਰੇ ਲੱਪਾਂ ਭੁੱਕ ਦੀਆਂ।
ਅੱਛਾ।
ਤੇ ਪੀ ਕੇ ਪਾਣੀ ਜੀ ਕਾਹਦੀ ਬੁੰਡ ਪਿੱਛੇ?
ਮਸਾਂ ਚੀਜ਼।
ਉਹ ਵੀ ਮਸਾਂ
ਕੰਮ ਤਾਂ ਕਰਨੀ ਸੀ, ਰਾਤ ਦਾ ਟਾਈਮ ਸੀ।
ਚੱਲ ਅੱਗੇ ਦੱਸ।
ਤੇ ਭਰਾਵਾ ਮਤਲਬ ਜਦੋਂ ਭੁੱਕ ਦੇ ਮਾਰੇ ਦੋ ਮੁੱਠ ਤੇ ਬੀੜੀ ਬੂੜੀ ਪੀ ਕੇ ਜਦੋਂ ਹੋ ਗਿਆ ਤਿਆਰ ਮੈਂ ਕਿਹਾ ਲੈ ਸ਼ੇਰਾ ਹੁਣ ਚੱਲ।
ਰੁੱਗ ਲਾਉਣੀ ਸੀ ਜਦੋਂ।
ਕਾਹਦੇ ਰੁੱਗ ਯਾਰ?
ਹਾਂ, ਉਹੀ।
ਉਧਰੋਂ ਤਾਂ ਮਤਲਬ ਹੜੰਬੇ ਵਾਲਿਆਂ ਨੂੰ ਮੁੰਡਿਆਂ ਨੂੰ ਵਿਹਲ ਮਿਲ ਗਈ, ਲਾਂਗਾ ਨੇੜੇ ਆ ਗਿਆ।
ਇਧਰੋਂ ਤੈਨੂੰ ਵਿਹਲ ਮਿਲ ਗਈ।
ਇਧਰੋਂ ਭਾਈ ਰਾਤ ਦਾ ਅੱਧ ਵਿਚਾਲਾ ਜਿਹਾ।
ਹਾਂ।
ਤੇ ਮੈਂ ਆਖਿਆ, ਮੈਂ ਕਿਹਾ ਭੈਣ ਦੇ ਯਾਰੋ ਬਾਪੂ ਹੋਰੀਂ ਗੱਲਾਂ ਕਰਦੇ ਕਿ ਦਿਓ ਦੂ ਹੁੰਦਾ।
ਹਾਂ।
ਮੈਂ ਕਿਹਾ ਕਿਤੇ ਦਿਓ ਨਾ ਹੋਵੇ ਯਾਰ, ਕਿਤੇ ਵਿੱਚ ਹੀ ਲੰਘਾ ਜੇ ਸਾਰਾ ਕੁਛ।
ਨਾਲੇ ਡਰੇ।
ਹਾਂ, ਨਾਲੇ ਡਰ। ਉਹ ਨਹੀਂ ਹੁੰਦੇ ਹੀ ਆ।
ਡਰ ਤਾਂ ਹੁੰਦਾ।
ਨਾਲੇ ਡਰ ਭਾਈ।
ਤੇ ਮੈਂ ਕਿਹਾ ਦੇਖੀ ਜਾਊ, ਜਾਂ ਤਾਂ ਇੱਕ ਪਾਸਾ ਹੋ ਜੂ, ਲੈ ਲਾਂਗੇ ਜਾਂ ਰਹਿ ਜਾਂਗੇ।
ਹਾਂ, ਜਾਂ ਵੰਡ ਪਿੱਛੇ ਮਰ ਜਾਂਗੇ ਯਾਰ।
ਕਾਹਦੀ ਬੁੰਡ ਪਿੱਛੇ ਮਰ ਜਾ?
ਤੇ ਹੋਰ ਆਹੀ ਗੱਲ।
ਮੈਂ
ਇਹੀ ਸੀ।
ਹਾਂ
ਤਾਂ ਬੋਚ ਕੇ ਜਿਹੜੀ ਹੜੰਬੇ ਤੇ ਲੱਗੀ ਹੁੰਦੀ ਝਾਰਨੇ ਕੋਲ ਪੱਲੀ ਵਿਛਾਈ ਸੀ ਦਾਣਿਆਂ ਨੂੰ, ਮੇਰਾ ਪੱਲੀ ਲੈ ਗਿਆ ਕੱਛ 'ਚ।
ਉਹ ਭੈਣ ਦਾ
ਹਾਂ
ਹਾਂ।
ਮੈਂ ਕਿਹਾ ਲੈ ਮੈਂ ਤਾਂ ਜਵਾਨੋਂ ਜਾਇਆ ਵਾ ਟੱਟੀ,
ਖਸਮਾ।
ਹਾਂ
ਹਾਂ
ਮੈਂ ਕਿਹਾ ਖਿੱਚ ਦਿਓ ਕੰਮ।
ਹਾਂ
ਹਾਂ
ਮੈਂ ਇੰਨਾ ਕਹਿ ਕੇ ਟਲ ਗਿਆ ਤੇ ਪੱਲੀ ਵਿਛਾ ਲਈ ਟਾਹਲੀ ਹੇਠਾਂ।
ਹਾਂ।
ਹਾਂ
ਬਾਬੇ ਇਹ ਜਿਹਾ ਮੁੰਡਾ ਸੀ,
ਕੀ ਇਹ ਜਿਹਾ ਮੁੰਡਾ
ਹਾਂ।
ਗੱਲ
ਲਫੇੜਾ ਪਰ
ਮੁੰਡੇ ਤੇ
ਕਰਨ ਦੀ ਆ
ਆ
ਗੱਲ ਲੈਣਾ ਹੋਏ ਬੰਦਕ ਤੋਂ ਕਾਹਦੀ ਲੋੜੇ ਦੀ ਗੱਲ ਦੀ
ਨਹੀਂ, ਗੱਲ ਕਰਨ ਦੀ ਆ ਜਿਹੜੀ
ਢਾ ਲਾਂਗੇ ਇੱਥੇ ਫੜ
ਆ।
ਸਵਾਏ ਕੇ ਜਿਹੜੀ ਭੜੱਪੇ ਵਾਲੀ ਗੱਲ ਆ।
ਕੇ।
ਹਾਂ, ਇਹਦਾ ਸਵਾਈ ਕਿਹਾ ਦਾ।
ਤੇ ਭਾਈ
ਉਹ ਜਿਹਾ ਕਹਾਈ ਜਾਂਦਾ
ਕਿੱਥੋਂ ਕਾ ਮੈਂ ਆਖੀ ਤੇ ਜਾਂਦਾ।
ਮੂਹਰੇ ਮੂਹਰੇ ਟੁੱਟ
ਸਾਲਾ। ਮੇਰਾ ਤੇਰੇ ਨਾਲ ਕਲੇਸ਼ ਹੋ, ਮੈਂ ਤੈਨੂੰ ਦੱਸਾਂ, ਮੈਂ ਗੱਡੀ
ਉਹ ਗੱਲ ਆ
ਤੂੰ ਬਹਿ ਜਾ ਓਏ,
ਓਏ
ਯਾਰ,
ਬਹਿ ਜਾ ਟਿਕ ਕੇ।
ਕੋਈ ਨਹੀਂ ਯਾਰ।
ਹਾਂ
ਮੂਹਰੇ ਟੁੱਟਵੇਂ ਕਿੱਲੇ ਦੀ ਵੱਟ ਕਰ ਯਾਰ।
ਹਾਂ
ਹਾਂ
ਮੈਂ ਕਿਹਾ ਲੈ ਜਵਾਨਾ ਸਿਰ ਲਾ ਲਾ।
ਹਾਂ
ਆ ਬਾਬਾ।
ਕਹਿੰਦਾ ਬਾਬਾ ਲੱਤਾਂ ਚੱਕ ਲੈਣਾ।
ਹਾਂ
ਹਾਂ
ਮੈਂ ਕਿਹਾ ਭੈਣ ਦਾ ਲੰਨਾ, ਮੈਂ ਕੀ ਮੁੰਮੇ ਚੁੱਕਣਿਆ, ਤੂੰ ਹੋ ਕੇ ਕੋਡਾ ਸੌਂ ਜਾ।
ਇਹ ਕਿੱਡਾ ਹੰਗੂਰਾ ਭਰਦਾ।
ਹਾਂ
ਹਾਂ
ਮਗਰੋਂ ਮੈਂ ਕਰੋਸ ਪਿੰਨੀਆਂ ਧੱਕ ਦਿੰਨਾ ਲਵਾ ਕੇ ਸਿਰ।
ਹਾਂ,
ਮੈਂ ਪੰਜ ਚਾਰ ਚਾਰ ਝੂਟੇ ਮਾਰੇ ਭਾਈ,
ਤੂੰ ਉੱਥੇ ਚਲਾਤਾ ਲੰਬਾ।
ਹਾਂ
ਹਾਂ, ਹੋ ਗਿਆ।
ਲੋਕੋ ਕਦਾ ਹੋ ਗਿਆ ਜੂ ਪਹਿਲਾਂ ਜਦੋਂ
ਹਾਂ,
ਇਹਨੂੰ ਦੱਸ, ਇਹਨੂੰ
ਹਾਂ ਫਿਰ ਹਾਂ,
ਤੇ
ਹੋ ਗਿਆ, ਇਹਨੂੰ ਦੱਸ।
ਉਹ
ਭਰਾਵਾ ਪੰਜ ਚਾਰ
ਦੇਖ
ਬਹਿ ਜਾ, ਬਹਿ ਜਾ
ਝੂਟੇ,
ਕਿਵੇਂ ਸਵਾਦ ਲੈਂਦਾ
ਯਾਰ।
ਬਾਹਲਾ ਲੈਂਦਾ।
ਪ੍ਰੀਤਮਾ।
ਦੇਖ ਗੁਰਦਿਆਲ, ਦੇਖ
ਹਾਂ
ਪੰਜ ਚਾਰ ਝੂਟੇ ਮਾਰੇ
ਸ਼ਰਮ ਆ ਕੇ ਹੋ ਗਿਆ, ਸ਼ਰਮ ਦੇਖ ਇਹਨੂੰ।
ਹਾਂ
ਤੇ ਭੈਣ ਦੇ ਯਾਰ ਦਾ ਕੁਦਰਤ ਉਹਦਾ ਜਨੌਰ ਵਾਲੇ ਹੁੰਦੇ। ਉਹ ਮੇਰਾ ਡੱਬੀ ਆਉਂਦਾ ਤੇ ਮੈਂ ਨਾ ਟਾਹਲੀ ਤੋਂ ਬਾਂਦਰ ਨੇ ਮਾਰੀ ਮੋਢਿਆਂ ਤੇ ਛਾਲ।
ਆ
ਮੈਂ ਕਿਹਾ ਭੈਣ ਦੇ, ਉਹ ਮੈਂ ਕਿਹਾ ਨਾ ਮਾਰੀ, ਨਾ ਮਾਰੀ, ਹੁਣ ਨਹੀਂ ਲੈਦਾ, ਹੁਣ ਨਹੀਂ ਲੈਦਾ। ਮੈਂ ਕਿਹਾ ਨਾ ਮਾਰਿਓ।
ਹਾਂ
ਹਾਂ
ਉਹ ਭੱਜ ਕੇ ਕਹਿੰਦੇ ਗੱਲ ਕੀ ਬਣ ਗਈ? ਮੈਂ ਕਿਹਾ ਉਧਰੋਂ ਨੰਗ ਧੜੰਗੇ। ਮੈਂ ਕਿਹਾ ਭਾਈ ਕੁਛ ਨਹੀਂ, ਬਸ ਟੰਬਾ ਮਾਰ ਗਈ ਕੋਈ ਬੱਚ ਤੇ ਉਹ ਕਹਿੰਦੇ ਬਾਂਦਰ ਆ ਉਹ ਇੱਥੇ ਰਹਿੰਦਾ ਟਾਹਲੀ ਤੇ।
ਹਾਂ ਹਾਂ, ਵੀ ਉਹੀ ਲਿੱਤਾ ਕਰਦਾ।
ਮੈਂ ਕਿਹਾ ਤੇਰਾ ਭਲਾ ਹੋ ਜਾ। ਮੈਂ ਕਿਹਾ ਤੁਸੀਂ ਜਾਓ ਕਿਹੜਾ ਹੁਣ ਇੱਕ ਪਾਸਾ ਹੋ ਜਾਣੇ। ਮੈਂ ਜੀ ਬੇਇੱਜ਼ਤੀ ਤਾਂ ਹੋ ਹੀ ਗਈ।
ਹਾਂ
ਧੱਕ ਤਾਂ ਭਾਈ ਹਾਂ ਕੀ ਤੜਕੇ ਦਿਨ ਚੜ ਗਿਆ। ਉਦੋਂ ਜਵਾਨੀ ਆਏ ਹੁੰਦੀ ਸੀ
ਹਾਂ,
ਹਾਂ,
ਅੱਛਾ।
ਦੇਖ ਕਿੱਡਾ ਕੰਮ ਕਰਿਆ,
ਬਹੁਤ ਜਵਾਨੀ ਦੀ ਗੱਲ ਤਕੜੀ ਦੱਸੀ ਆ।
ਜੋ ਤਕੜੀ ਆ,
ਸ਼ਾਬਾਸ਼, ਬਹੁਤ ਸੋਹਣਾ ਲੱਗਦਾ।
ਫੇਰ ਤਾਂ ਮੇਰਾ ਨੂੰ ਐਂਬੂਲੈਂਸ ਜੀ ਲੈ ਕੇ ਗਈ ਹੋਊਗੀ।
ਤਕੜੀ ਕਾਹਦੀ ਨਾ। ਉਹਨੂੰ ਕਹਤਾ ਸ਼ੇਰਾ ਤੂੰ ਆਰਾਮ ਨਾਲ ਪਾਈ ਜਾ, ਭਰੀਆਂ ਤੇ ਮੈਂ ਜਾਣਾ, ਮੇਰਾ ਕੰਮ ਜਾਣੇ।
ਉਹ ਵੀ ਤਕੜਾ ਸੀ ਯਾਰ, ਇੰਨੀ ਝਾਲ ਚੱਲ ਗਿਆ ਯਾਰ ਜਿਹੜਾ।
ਤਕੜੀ ਮੰਨ।
ਚੱਲ ਗਿਆ ਕਿ ਭੈਣ ਦਾ ਖਸਮ ਵੱਟਾਂ ਤੇ ਢੇਰੀਆਂ ਹੀ ਲਾਈ ਗਿਆ ਉਹਦੀਆਂ।
ਮੈਂ ਕਿਹਾ ਭਾਈ ਸ਼ੇਰਾ ਤੂੰ ਆਪਦਾ ਆਰਾਮ ਨਾਲ ਪਾਈ ਜਾ,
ਦੇਖਿਆ
ਅੱਛਾ, ਹਾਂ,
ਅਸੀਂ ਆਪੇ ਕੱਢਾਂਗੇ ਲਾਂਗਾ।
ਮਦਦ ਵੀ ਕਰਾਈ ਫਿਰ
ਦੇਖ ਕੇ ਭਾਈ ਉਹ ਜਵਾਨਾ, ਮੈਂ ਕਿਹਾ
ਦੇਖ ਕੇ ਭਾਈ।
ਦੇਖ ਕੇ ਬਾਈ,
ਇਹ ਕਿਉਂ ਗੁਰਦਿਆਲ ਬੁੰਡ ਪਿੱਛੇ ਲਾਂਗਾ ਚੱਕੀ ਗਿਆ ਸਾਰੀ ਰਾਤ।
ਸਾਰੀ ਰਾਤ।
ਕੋੜਾ ਬੁੱਝ ਪਿੱਛੇ ਯਾਰ ਉਹ ਗੱਲ
ਦੇਖ ਇਹਨਾਂ ਦੀ ਕਰਤੂਤ।
ਓਏ ਇਹ ਕਿਹੜਾ ਫਿਰ ਉਹੀ ਮਿਲ ਜਾਂਦੀ ਆ,
ਕਰਨ ਦੀ। ਹਾਂ ਇੱਕ
ਇਹ ਤਾਂ ਵੱਡੇ ਉਹ ਤੇ ਹਾਈਵੇ ਤੇ।
ਬਹੁਤ ਮਿਹਨਤ ਕਰਨੀ
ਗੱਲ ਆ, ਇੱਕ
ਹਾਂ,
ਪੈਂਦੀ ਆ।
ਮੈਂ ਤੈਨੂੰ ਹੋਰ ਦੱਸਦਾ, ਹੁਣ ਆਮ ਆ, ਉਦੋਂ ਨਹੀਂ ਮਿਲਦੀ ਸੀ
ਹਾਂ
ਇਹ ਤਾਂ ਹੈ ਤਾਂ ਟਮਾਟਰ ਹੀ ਸੀ ਇਹਦਾ।
ਨਾ ਹੀ ਉਦੋਂ ਬੰਦਾ ਵਿਆਹਿਆ ਜਾਂਦਾ ਸੀ।
ਉਦੋਂ ਤਾਂ ਵਿਆਹੀ ਜਾਂਦੇ ਸੀ, ਹੁਣ ਨਹੀਂ ਵਿਆਹਿਆ ਜਾਂਦਾ।
ਪ੍ਰੀਤਮਾ, ਉਦੋਂ ਤਾਂ ਬਾਈ ਕੁੱਤੀਆਂ ਨਾਲ ਡੰਗ ਲਾਉਂਦੇ ਸੀ।
ਅੱਛਾ,
ਹਾਂ
ਹਾਂ, ਤੇਰੇ ਯਾਦ ਨਹੀਂ ਜਿਹੜੇ ਤੂੰ ਡੱਬੀ ਜੀ ਪਾਲੀ ਸੀ ਖੇਤ।
ਆਹ ਤਾਂ ਹੁਣ ਪਤੀ ਆ ਆਪ।
ਜੈ ਜੀ ਬੁੰਡ ਲੈ ਲਈ, ਜੈ ਜੀ ਗੱਡੀ ਲੈ ਲਈ,
ਹਾਂ ਹਾਂ, ਉਹ ਚੂਹੇ ਵਾਲੇ ਸੀ ਖੇਤ ਤਾਂ ਰੱਖੀ ਸੀ, ਬਹੁਤ ਤੇਜ਼ ਸੀ ਉਹ।
ਹਾਂ, ਚੂਹੇ ਸੀ, ਦੇਖ ਓਏ।
ਉਹ ਤਾਂ ਚੂਹਿਆਂ ਕਰਕੇ ਸੀ।
ਹਾਂ, ਤੇ ਹੋਰ ਪਸ਼ੂ ਪਸ਼ੂ ਆਉਂਦੇ ਹੀ ਸ਼ਰਾ ਬਾਹਲੇ ਆਉਂਦੇ ਸੀ
ਕੀ ਚੂਹੇ ਕਰਕੇ ਰੱਖੀ ਸੀ ਓਏ?
ਉਹ ਤਾਂ ਤੁਹਾਡੇ ਕਈ ਵਾਰੇ ਰਹੀ ਆ ਭਾਈ।
ਉਦੋਂ।
ਐਂ ਕਰ ਬਚਨੇ,
ਉਹਦੀ ਭਾਈ ਸੂ ਸੁੱਜ ਗਈ, ਕਿਹੜਾ ਸੂ।
ਹਾਂ ਹਾਂ,
ਐਂ ਕਰ ਬਚਨੇ,
ਹਾਂ ਬਈ,
ਹੂੰ
ਐਂ ਕਰ ਯਾਰ, ਗੱਡੀ ਮੈਂ ਕਰਾਈ ਬਈ, ਗੱਡੀ ਮੋੜ ਲਾ।
ਇਹ ਕਹਿੰਦਾ
ਤੂੰ ਕਾਹਦੀ ਕਰਾਈ ਆ, ਸਾਲਾ ਲੱਗਦਾ।
ਇਹ ਬੋਲਦਾ
ਕਹਿੰਦਾ ਵੀ।
ਮੈਂ ਜਬਾੜਿਆਂ ਤੇ ਮਾਰੂ ਹੁਣ
ਉਹ ਕਾਹਨੂੰ ਲੜਦੇ ਹੋ ਯਾਰ?
ਹਾਂ।
ਸਾਡੇ ਲੜਨ ਹਿੜੀ ਜਾਂਦੇ, ਖਾ ਖਾ ਸਮਾਨ ਗੱਡੀ ਮੋੜ ਲਿਆ।
ਗੱਲ ਹੋ ਗਈ ਬਾਈ, ਕਾਹਤੋਂ ਲੜਦੇ ਹੋ ਯਾਰ?
ਓ ਯਾਰ ਮੈਨੂੰ
ਉਹ ਇਹ ਚੰਦ ਦਾ ਨਾਲ ਚੜਾਇਆ ਮੁੰਡਾ ਮੇਰਾ।
ਉਹਦੇ ਇੱਥੇ ਮਰੀ ਜਾਂਦੇ ਕਾਹਦੇ, ਫਿਰ ਆਪ ਹੀ ਜਾਈ ਜਾਂਦੇ ਯਾਰ।
ਵਧੀਆ ਆਪ ਜਾਂਦੇ ਸਿਆਣੇ ਬੰਦੇ।
ਉਹ ਹੁਣ ਜਾਈ ਤਾਂ ਜਾਣਾ, ਕਾਹਨੂੰ ਯਾਰ ਭੱਜਦਾ।
ਉਹਦੇ ਤਾਂ ਕਹਿੰਦੇ ਟਾਈਮ ਪਾਸ ਹੋ ਜੂ ਮੇਰੇ ਮੁੰਡੇ ਦਾ।
ਨਾ ਬਸ ਯਾਰ ਗੱਡੀ ਮੋੜ ਲਾ।
ਮੈਂ ਹੁਣੇ ਮਰਵਾਊਂਗਾ ਕਦੀ ਰੇ
ਕੋਈ ਪਤਾ ਹੁੰਦਾ।
ਤੇ ਫਿਰ ਪੁੱਠਾ ਕਿਉਂ ਬੋਲਦੇ ਹੋ?
ਸਾਲਾ। ਬਣੇ ਤੇ ਢਾਬੇ ਤੋਂ ਰੋਕੀ ਜਾਂ ਚਾਹ ਪਾਣੀ ਪੀਵਾਂਗੇ।
ਉਹ ਬਾਬੇ ਦਾ ਨਾ ਚੌੜ ਦਾ ਸੁਭਾਅ ਬਾਲਾ, ਚੌੜ ਵਾਲੀ ਕਰਦਾ।
ਗੱਲ ਤਾਂ ਉਹ ਕਰਦੇ ਵੀ ਟਾਈਮ ਟੱਪ ਜਾਂਦਾ।
ਅੱਜ ਨਾ ਇੱਥੇ ਚਾਹ ਵਾਲਾ ਕੋਈ ਢਾਬਾ ਆਇਆ, ਚਾਹ ਦਾ
ਗੱਲੀ ਬਾਤੀ
ਰੋਕ
ਉੱਥੇ ਰੋਕੀ।
ਕਿਹੜਾ ਭਾਈ
ਲਾਂਗੇ, ਰੋਕ ਲਾਂਗੇ ਬਾਬਾ, ਕੋਈ ਗੱਲ ਨਹੀਂ।
ਹਾਂ।
ਕਰਦਿਆਲ ਇੱਥੇ ਬਾਚਣੀ ਬਾਚਣੀ ਹੁੰਦੀ।
ਹਾਂ
ਬਚ ਨਹੀਂ।
ਹਾਂ
ਹਾਂ, ਬਾਹਰੋਂ ਆਈ ਸੀ, ਇੱਥੇ ਰਹਿੰਦੀ, ਘਰ ਦਾ ਉਹਦਾ ਹੈ ਹੀ ਨਹੀਂ ਸੀ।
ਹਾਂ, ਗੁਜ਼ਰਿਆ ਸੀ।
ਡਰਾਈਵਰ ਗੁੱਸਾ ਕਰੂ।
ਤੇ
ਉਹ ਕਿੱਥੇ ਖੜ ਜਾ ਐਨਕ।
ਉਹ ਬਾਦਸ਼ਾਹ ਲੈ ਲਿਆ ਕੰਮ, ਉਹ ਢਾਬਾ ਆ ਗਿਆ।
ਆਹ ਰੋਡ, ਆਹ ਰੋਡ ਕਿੱਧਰ ਨੂੰ ਜਾਂਦਾ?
ਆ ਗਿਆ ਬਾਬਾ, ਢਾਬਾ ਆ ਗਿਆ।
ਆ ਟਰੱਕ ਜੇ ਖੜੇ,
ਉਹ ਰੋਕ ਭਾਈ ਰੋਕ ਫੇਰਾ।
ਕੋਈ ਨਹੀਂ ਬਾਬਾ, ਰੋਕਦਾ ਰੋਕਦਾ, ਸਾਈਡ ਤੇ
ਟਰੱਕ ਜੇ ਖੜੇ ਆ।
ਪਿੱਛੇ ਨੂੰ ਹਟ ਗਿਆ ਸੀ।
ਲਾਵਾਂਗੇ।
ਨਾਲੇ ਪਿਸ਼ਾਬ ਪਾਣੀ ਕਰ ਲਾਂਗੇ, ਨਾਲੇ ਪਿੰਨੀ ਪੱਪਾ ਖਾਵਾਂਗੇ ਕੋਈ।
ਹਾਂ ਹਾਂ ਹਾਂ, ਸਾਈਡ ਤੇ ਲਾਵਾਂਗੇ।
ਠੇਲੇ ਖੜੇ ਹੋ ਚੰਦਾ।
ਪਿੰਨੀਆਂ ਹੁੰਦੀਆਂ ਲੈ ਬਾਹ ਤੇਰੇ ਠੇਲੇ
ਹਾਂ, ਠੇਲੇ ਉੱਥੇ ਹੀ ਨਾ ਜਾਂਦੇ ਹੋਣ ਕਿਤੇ।
ਟਰੱਕ ਹੀ ਬੜੇ ਖੜੇ।
ਭਾਈ, ਕੋਈ ਪਤਾ ਨਹੀਂ, ਕੋਈ
ਹੈਂ,
ਹਾਂ,
ਤੇ ਖੜੇ ਆ ਓਏ।
ਪਤਾ ਨਹੀਂ।
ਉਧਰ ਹੀ ਜਾਂਦੇ ਬਾਬਾ ਓਏ।
ਉਧਰ ਹੀ ਜਾਂਦੇ ਆ ਮੈਨੂੰ ਲੱਗਦਾ।
ਚਲੋ ਭਾਈ।
ਚਲੋ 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 ਭਾਈ, ਟਾਕੀਆਂ ਖੋਲਣੀਆਂ ਕਿਵੇਂ ਖੋਲੇਗਾ
ਟਰੱਕ ਹੀ ਬੜਾ। ਇਹ ਢਾਬਾ ਕਿੱਥੋਂ ਵਾਲਾ ਆ ਗਿਆ?
ਇਹ ਢਾਬਾ
ਮੁੰਡਿਆ?
ਖੋਲਦੇ ਆ, ਖੋਲਦੇ ਬਾਬਾ, ਇਹ ਬਾਹਰੋਂ ਖੁੱਲਦੀ ਆ, ਮੈਂ ਖੋਲਦਾ।
ਮੈਨੂੰ ਐਂ ਲੱਗਦਾ ਵੀ ਤੇਰਾ
ਰਾਜਪੁਰੇ ਦੇ ਨੇੜੇ ਹੀ ਨਹੀਂ ਕਿ
ਨਾ ਉਧਰ ਰਾਜਪੁਰਾ
ਰਾਜਪੁਰਾ ਕਿੱਧਰ ਯਾਰ?
ਹੋਰ ਕਿਹੜਾ ਸ਼ਹਿਰ ਆ?
ਯਾਰ,
ਮੈਂ ਤਾਂ ਆਇਆ ਹੀ ਨਹੀਂ ਕਦੇ।
ਜਾਣਾ ਤਾਂ ਉਧਰ ਸੀ ਆਪਾਂ ਬਠਿੰਡੇ ਕੰਨੀ। ਫਿਰੋਜ਼ਪੁਰ ਵਾਲਾ ਢਾਬਾ ਏ।
ਫਿਰੋਜ਼ਪੁਰ ਵਾਲਾ,
ਫਿਰੋਜ਼ਪੁਰ ਵਾਲਾ।
ਹਾਂ।
ਕੋਈ ਹੋਵੇ, ਚਾਹ ਪੀ ਲਓ
ਫਿਰੋਜ਼ਪੁਰ ਵਾਲਾ,
ਹੈਂ?
ਯਾਰ।
ਫਿਰੋਜ਼ਪੁਰ ਵਾਲਾ।
ਆ ਮੂਹਰੋਂ ਖੋਲ ਸਿਰਾ
ਆ ਸਮਾਨ ਪਿਆ ਰਹਿੰਦੇ ਚੰਦ।
ਸਮਾਨ ਤਾਂ ਪਿਆ ਹੀ ਰਹਿਣ ਦੇ ਲੈ, ਐਵੇਂ
ਲਾ ਹੀ ਲੱਗੇ ਮੈਂ ਲੱਗਣਾ।
ਲਾ ਕੇ
ਲਾ ਗਏ ਯਾਰ, ਪਿਆ ਰਹਿਣ ਦੇ, ਕੋਈ ਹੋਰ ਦੇਖ
ਹੈਂ,
ਉਹ ਬਾਬਾ, ਇਹ ਤਾਂ ਪਿਆ ਰਹਿੰਦੇ, ਮੁੜ ਕੇ ਉੱਥੇ।
ਲੈਂਦਾ।
ਮੈਂ ਤਾਂ ਹੱਥ 'ਚ ਹੀ ਰੱਖੂੰ ਭਰਾਵਾ।
ਨਾ ਨਾ
ਨਹੀਂ ਯਾਰ, ਕੋਈ ਹੋਰ ਦੇਖ ਲੈਂਦਾ, ਅਗਲਾ ਕਹਿੰਦਾ
ਨਾ ਯਾਰ, ਇੱਥੇ ਹੀ ਰੱਖ ਦੇ।
ਆ ਜਾ ਡਰਾਈਵਰ, ਰਹਿਣ
ਆਹ ਕੀ ਕੰਮ।
ਆ ਕੋਟਾ ਚੱਕ ਲੈ ਜੇ ਡਰ ਆ ਕਈ ਵਾਰੀ ਕਿਸੇ ਗੱਲ ਦਾ, ਕੋਟਾ ਚੱਕ
ਉਹ ਲਾ ਹੀ ਲੈਂਦਾ ਭਰਾਵਾ।
ਕੋਟੇ ਦਾ ਫਿਰ ਕੀ ਚੱਕਣਾ, ਕੋਟਾ ਤਾਂ ਊਂ ਵੀ ਕੋਲੇ
ਚੱਲ ਦੇਖ ਲੋ ਜੇ ਕੋਲੇ ਰੱਖਣਾ,
ਓਏ ਮੇਰਾ ਡਰਾਈਵਰ ਫੜਾ, ਝੋਲਾ ਫੜਾ ਭਾਈ।
ਕੀ ਆ ਲੈ।
ਮੁੜਦੀ ਨਹੀਂ ਕੋਟਾ
ਐਵੇਂ ਸਮਾਨ ਆ ਭਰਾਵਾ ਇਹ।
ਕੋਲੇ ਰੱਖਣਾ ਤਾਂ ਕੋਲੇ ਰੱਖ ਲੋ,
ਹੈ।
ਲਾ ਹੀ ਲੈ ਪ੍ਰੀਤਮਾ।
ਕੋਲੇ ਰੱਖਣਾ।
ਲਾ ਲਈਏ ਨਾਲ ਹੀ।
ਹੋਰ ਭਰਾਵਾ ਕੀ ਪਤਾ ਹੁੰਦਾ ਅੱਜ ਕੱਲ੍ਹ।
ਉਹ ਕਾਹਨੂੰ ਯਾਰ,
ਮੇਰਾ ਰੇਤ ਕਿੱਧਰ ਗਿਆ ਓਏ?
ਓਏ ਰੇ ਤਾਂ ਸੀ।
ਉਹ ਰੇਤ ਤੇਰੇ ਝੋਲੇ 'ਚ ਹੁੰਦਾ ਉਹ ਵੀ ਗੱਲ।
ਬਾਬਾ, ਕਿਹੜਾ ਪਿਆ ਰਹਿੰਦੇ ਸਮਾਨ, ਫਿਰ ਬਾਅਦ ਚ ਆਪਾਂ ਕਿਹੜਾ ਚਾਹ ਪਾਣੀ ਪੀ ਲਓ।
ਉਹ ਕਿਹੜਾ ਪਿਆ ਰਹਿੰਦੇ, ਕਿਹੜਾ ਪਿਆ ਰਹਿੰਦੇ।
ਪਿਆ ਰਹਿਣ
ਹਾਂ ਹਾਂ, ਪਿਆ ਰਹਿੰਦੇ।
ਉਹ ਲਾਉਣੀ ਆ।
ਆ ਭਾਈ,
ਆ ਗਿਆ।
ਲੈ ਬਾਬਾ ਟਾਕੀ ਲਾ ਲਈਏ।
ਜਾ ਦੇ ਜਾ ਦੇ।
ਲਾ ਦੇ ਭਾਈ ਗੌਰ ਨਾਲ।
ਆ ਤੂੰ ਜਾ ਦੇ।
ਓਏ ਆਏ ਕੋ ਚੱਕੀ ਫਿਰਦੋ ਯਾਰ, ਧਰ ਦਿਓ ਕਿਤੇ,
ਹੋਰ ਉਹ ਕਈ ਵਾਰੀ ਇੱਥੇ ਹੀ ਅੜ ਜਾਂਦਾ ਫੇਰ।
ਬੋਤਲ ਵੀ ਨਾਲ ਹੈ, ਬੋਤਲ ਵੀ ਨਾਲ।
ਬੁਰਾ ਲੱਗਦਾ ਬੰਦਾ ਹੈਂ। ਓ ਯਾਰ
ਆ ਕੀ ਕਰਨਾ ਯਾਰ ਤੂੰ?
ਲੈ ਹੁਣ ਕਈ ਵਾਰੀ ਇੱਥੇ ਮਿਲ ਜੇ ਫੇਰ।
ਇੰਨਾ ਥੋੜੀ ਹੁੰਦਾ, 5 ਲੀਟਰ ਪੱਕਾ ਤੇਲ ਆ।
ਮੈਂ ਲਿਆ
ਆ ਦੋ ਕੱਪ ਚਾਹ ਦੇ ਬਾਈ।
ਹਾਂ, ਇੱਥੇ ਵਧੀਆ ਕੰਮ ਚੱਲੂ।
ਸਾਰੀ ਪੀ ਲੈਣਗੇ ਸਾਰੇ, ਛੀ ਜਾਣੇ ਛੀ।
ਹੈਂ? ਚਾਹ ਛੇ ਸੱਤ ਜਣੇ ਚਾਹ ਦੇ ਕੱਪ ਭੇਜ ਦੀ ਬਾਈ।
ਉਹ ਬਾਹਰ ਹੀ ਬਹਿ ਜਾਣਾ ਗੁਰਦਿਆਲ ਬੁੱਲਾ ਤੋਂ।
ਓਏ ਉਰੇ ਬੈਠੋ,
ਆ ਜਾਓ ਰੇ ਬਾਈ।
ਅੰਦਰ ਹੀ ਆ ਜਾਓ, ਅੰਦਰ ਹੀ।
ਹਾਂ,
100 ਪਰਦਾ ਹੁੰਦਾ ਯਾਰ।
ਇਹ ਕੀ ਪਰਦਾ ਨਾਲ ਥੋੜੇ ਕੋਈ ਚਾਰ ਬੰਦੇ ਫੇਰ ਹੀ ਆ।
ਹਾਂ ਹਾਂ, ਕੋਈ ਨਹੀਂ ਬਾਬਾ, ਆ ਜਾਓ, ਬਹਿ ਜਾਓ।
ਆਹ ਰਾ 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 ਰਾ।
ਆ ਜਾਓ, ਆ ਜਾਓ।
ਹਾਂ ਬਾਬਾ।
ਯਾਰ ਆਹ ਕਿਉਂ ਚੱਕੀ ਫਿਰਦਾ ਨਾਲ?
ਉਹ ਆਏਂ ਨਾਲ ਗੁਰਦਿਆਲ ਕਿਹੜੇ ਲੋਟ ਝੋਲੇ ਯਾਰ।
ਨਾ ਭਰਾਵਾ, ਕਈ ਵਾਰੀ ਲੈ
ਕੀ ਪਤਾ ਇੱਥੇ ਮਿਲ ਜਾ, ਪ੍ਰੀਤ ਵਾਲੀ ਗੱਲ ਸਿਆਣੀ ਹੈ
ਫੇਰ
ਆ ਤਾਂ ਯਾਰ ਆ ਤਾਂ
ਭਾਈ।
ਬਹਿ ਜਾ, ਬਹਿ ਜਾ, ਕੋਈ ਘੋਟਾ ਮੇਜ ਤੇ ਯਾਰ
ਫੇਰ ਕਿੱਧਰ ਜਾਵਾਂਗੇ? ਹਾਂ,
ਔਰ
ਉਹੀ ਗੱਲ
ਆਏ ਨਹੀਂ ਮੱਛਰ ਦਾ ਆਪਦਾ,
ਹੈਰਾਨ
ਹਾਂ।
ਮੈਂ ਤਾਂ ਉਹਦੀ ਕੜੱਪ ਦੇ ਮਾਰੂ ਅੰਦਰ ਲਾ ਕੇ।
ਕਮਾਲ ਹੀ ਮੰਨ ਲੱਗਦਾ ਐ ਕੋਈ ਯਾਰ ਸੜਕਾਂ ਤੇ ਫਿਰਦੇ ਆ ਯਾਰ।
ਮੈਂ ਤਾਂ ਭਰਾਵਾ ਰੇਤ ਵੀ ਨਾਲ ਹੀ ਲਿਆਇਆ।
ਆਹ ਬੁਰਾ ਹਾਲ ਆ। ਨਾਲ ਹੀ ਲਿਆਇਆ।
ਪ੍ਰੀਤਮ, ਪੱਖਾ ਲਾ ਨਾ ਮਾੜਾ ਜਿਹਾ, ਮੱਛਰ ਹੈ।
ਲੈ ਐ ਨਹੀਂ ਓਏ ਹੰਬਲੇ ਪਰੇ ਆ।
ਉਹ ਚੱਲ, ਮੈਂ ਕਿਹਾ ਥੋੜਾ ਪਤਲਾ ਕਰ ਲਾਂਗੇ ਕਸਾ ਕੇ ਪਹਿਲੀ ਵਾਰ ਨੇਰੇ ਚ ਔਖਾ ਹੋ ਜੂ ਫਿਰ ਕਿਤੇ
ਹਾਂ ਤਾਂ ਹੀ ਤਾਂ ਸੰਦ ਤਾਂ ਕੁੱਲ ਹੋਵੇ ਕੋਲੇ।
ਹੈ ਬਾਬਾ।
ਨਾ।
ਨਾ ਆ ਫੇਰੂ ਮੈਂ ਉਹਦੇ
ਨਾ ਨਾ
ਓਏ ਖੜ ਜਾ ਯਾਰ,
ਹਾਂ, ਲੋਟ ਆ ਪ੍ਰੀਤਮਾ।
ਆ ਐ ਦੇਖੀ ਆਏ
ਹਾਂ ਪ੍ਰੀਤਮ
ਆਏ ਨਹੀਂ ਯਾਰ,
ਆਏ ਬੈਂਡ
ਆ
ਲੈ ਚਾਹ ਚੱਕੀ
ਕਾਹਲ ਨਾ ਕਰਿਓ,
ਨਾ ਰੱਖ ਹੈ
ਸਾਵਾਂ ਹੀ ਸਾਵਾਂ ਹੀ ਜਮਾ
ਕਾਹਲ ਨਾ ਕਰਿਓ।
ਹੈ ਨਹੀਂ ਬੈਂਡ ਨੂੰ ਦੋ ਛੋਲੇ।
ਹਾਂ।
ਇੱਕ ਗੱਲ ਆ ਬਾਬਾ, ਚੜਾ ਕੇ ਲੈ ਕੇ ਜਾਊ ਤੈਨੂੰ ਨਾਲ।
ਅੱਛਾ ਜੀ,
ਹਾਂ, ਸਪੈਸ਼ਲ ਉੱਥੇ ਹੀ ਛੱਡ ਜੂ।
ਕਿਹੜਾ ਭਰਾਵਾ
ਮਲਿਆ ਮੈਂ ਬੁੰਡ ਮਾਰਦਾ ਮੈਂ ਨਾ
ਕੀ? ਓਏ ਖੜ ਜਾ, ਗੱਲ
ਆਇਆ ਓਏ,
ਜਾਣਦੀ, ਮੈਂ ਤਾਂ ਕੱਲੀ ਜਾਊਂ ਫਿਰ ਉਹਦੇ ਨਾਲ।
ਸੁਣ। ਓਏ ਗੱਲ ਸੁਣੋ, ਖੜ ਜਾ।
ਮੈਂ ਤੈਨੂੰ ਹਾਂ ਕਦਿਆਲ ਓਏ, ਕਿਹੜਾ ਭਾਈ ਆਹ ਢਾਬੇ ਚੱਲੇ ਚੱਲੇ,
ਆਓ।
ਹਾਂ
ਹਾਂ।
ਚਾਹ ਲੈ ਓਏ,
ਮੈਂ ਤੇ ਚਾਚਾ ਵੇਚਣਾ ਤੇ ਮਿਹਰ ਸਿੰਘ
ਖਾਣ ਨੂੰ ਤਾਂ ਲਿਆਓ ਕੁਛ।
ਅੱਛਾ।
ਤੇ ਭਰਾਵਾ ਅਸੀਂ ਉੱਠ ਲੈ ਕੇ ਚੱਲ ਪਏ
ਖਾਣ ਨੂੰ ਮੰਗਾ ਲਓ ਟੇਬਲ ਕਹਿੰਦਾ।
ਹਾਂ
ਹਾਂ ਹਾਂ।
ਰਾਤ ਨੂੰ ਮੰਡੀ ਤੇ ਮੌਰ।
ਅੱਛਾ।
ਜਦੋਂ ਜੀ ਚੱਲ ਪਏ ਰਾਤ ਨੂੰ ਵਾਹਵਾ ਵੇਲਾ ਹੋ ਗਿਆ ਤੇ ਮਾਤਰ ਵੀ ਵੇਚਣਾ ਕਹਿੰਦਾ, ਚਾਚਾ ਕਹਿੰਦਾ ਚਾਹ ਪੀ ਲਈਏ ਯਾਰ।
ਹਾਂ
ਅੱਛਾ।
ਹਾਂ
ਜਿਵੇਂ ਤੁਸੀਂ ਬੈਠੇ ਹੋ ਮਤਲਬ ਵੀ ਉਦੋਂ ਮੂਹਰੇ ਜਿਹੇ ਹੁੰਦੇ ਤੇ ਉਹ ਤੇ ਫੱਟਿਆਂ ਆਈਆਂ ਤੇ ਬਹਿ ਗਏ ਭਾਈ ਅਸੀਂ ਚਾਹ ਪੀਣ।
ਹਾਂ ਹਾਂ,
ਅਗੇ ਭਾਈ ਚਾਹ ਬਣਾ ਦਿਓ, ਉਦੋਂ ਪਤਾ ਨੀ ਛਿਆਨੀ ਦਾ ਕਿ ਚਵਾਨੀ ਦਾ ਐਡਾ ਗਲਾਸ ਹੁੰਦਾ।
ਹਾਂ, ਇਹੋ ਜਿਹਾ ਹੀ ਸੀ ਗਲਾਸ।
ਉਹ ਤਾਂ ਹੀ ਸੀ।
ਉਦੋਂ ਨਸ਼ਾ ਮੰਨਦੇ ਚਾਹ ਨੂੰ ਵੀ ਨਸ਼ਾ ਵੀ ਬੈਲ ਭਾਈ ਹੱਡ ਸੇਕੇ ਜਾਣਗੇ।
ਹਾਂ, ਵੀ ਬੈ ਲੱਗ ਰਿਹਾ ਜੀ ਸਾਨੂੰ। ਹਾਂ
ਤੇ ਭਾਈ ਅਸੀਂ ਚਾਹ ਚੜਾ ਲਈ, ਐਵੇਂ ਉੱਪਰ ਬੈਠੇ ਮੁਟਿਆਰ ਜਵਾਨ ਜਨਾਨੀ,
ਹਾਂ।
ਅੱਛਾ,
ਐਡਾ ਕੱਦ ਸ਼ੈਲ ਤੇ ਭਾਈ ਐਂ ਚੰਦ ਵਾਂਗੂ ਚੌਂਕੇ
ਅੱਛਾ।
ਗੋਰੀ ਨਿਸ਼ੋ।
ਹਾਂ ਹਾਂ।
ਗੋਰੀ ਨਿਸ਼ੋ। ਤੇ ਭਾਈ ਜਦੋਂ ਆਏ ਜੇ ਬਹਿ ਗਈ,
ਤੇਰੀ ਤਾਂ ਚੰਗਿਆੜ ਨਿਕਲ ਗਈ ਹੋਊਗੀ ਦੇਖ ਕੇ ਹਨਾ।
ਮੈਂ ਤਾਂ ਉਦੋਂ ਗੱਭਰੂ ਸੀ ਸੁੱਖ ਨਾਲ।
ਹਾਂ
ਪਾਣੀ ਛੱਡ ਗਿਆ ਹੋਣਾ ਪਹਿਲੇ।
ਤੇ ਚਾਚਾ ਬੇਸਣਾ ਵੀ ਟੇਢਾ ਜਿਹਾ ਝਾਕਿਆ ਭਰਾਵਾ, ਮਿਹਰ ਸਿੰਘ ਨੇ ਮੇਰੇ ਕੂਹਣੀ ਜੀ ਮਾਰੀ ਆਏ।
ਹਾਂ।
ਹਾਂ
ਹੂੰ।
ਕਹਿੰਦਾ ਕਿਵੇਂ ਕਰਕੇ? ਮੈਂ ਕਿਹਾ ਬੇਸਣਾ ਸੁਭਾਅ ਭੈੜਾ ਹੀ, ਮੈਂ ਚਾਚਾ ਲੜੂ।
ਹਾਂ
ਹਾਂ
ਮਿਹਰ ਸਿੰਘ ਕਹਿੰਦਾ ਕੁਛ ਨਹੀਂ ਆ, ਤਸੋ ਜੋ ਭੈਣ ਦੀ ਲੰਨ ਵੀ ਕੌਣ ਪੁੱਛਦਾ ਰਾਤ ਨੂੰ।
ਆ ਦੇਖੀ ਜਾਊ ਜਿਹੜੀ ਬਣੂ।
ਹਾਂ,
ਐਂ ਕਰਦੇ ਕਰਾਉਂਦੇ ਤੇ
ਜਰਾ
ਭੁੱਲ ਨਾ ਜਾਈਏ।
ਭਰਾਵਾ ਤੇਰੇ ਬਾਹਲੇ ਕੰਨ ਕੀ ਖਾਵਾਂ, ਜਿਵੇਂ ਆਹ ਮੁੰਡਾ ਬੈਠਾ ਐ ਬਾਲੀ
ਹਾਂ।
ਕੀ ਭਾਲੀ ਯਾਰ, ਤੂੰ ਹਿਸਾਬ ਨਾ ਬੋਲ।
ਗੱਲ ਕਰਦੇ ਆ।
ਦੱਸੀ ਆ ਗੱਲ ਹੀ ਕਰੀ ਜਾਂਦੀ।
ਉਹ ਤਾਂ ਬੁੜੀ ਦੀ ਗੱਲ ਦੱਸਦਾ।
ਮੈਂ ਘੋਟਾ ਮਾਰੂ ਮੱਥੇ।
ਓਏ ਉਹ ਤਾਂ ਜਰਾ ਔਰਤ ਦੀ ਗੱਲ ਕਰਦੇ ਆ।
ਹਾਂ, ਫਿਰ ਪਾਲਿਆ ਉਹੀ ਗੱਲ, ਉਹ ਤਾਂ ਔਰਤ ਦੀ ਗੱਲ ਕਰੀ ਜਾਂਦਾ।
ਓਏ ਹਾਂ, ਉਹ ਔਰਤ ਭਾਲੀ ਜਦੋਂ
ਐ ਕਰਦੇ ਤਾਂ ਤੂੰ ਤੀਵੀਂ ਧਣੀ।
ਨਹੀਂ ਉਹ ਗੱਲ ਆ।
ਹਾਂ।
ਤੇ ਭਾਈ ਮਿਹਰ ਸਿੰਘ ਨੇ ਪੁੱਛਿਆ ਕਿ ਭਾਈ ਕਿਹੜੇ ਪਿੰਡ ਪਿੱਛਾ?
ਹਾਂ
ਹਾਂ,
ਉਹ ਕਹਿੰਦੇ ਕਿ ਕਲੇਰੀ ਦਾ।
ਪਿੱਛਾ ਕੀ?
ਵੀ ਪੇਕੇ ਪਿੰਡ।
ਵੀ ਮਗਰਲਾ ਪਿੰਡ
ਹਾਂ
ਹਾਂ, ਫਿਰ ਤੂੰ ਹੈ ਕਿ ਪਿੱਛਾ ਪਿੱਛਾ।
ਤੇ ਅਗੇ ਭਾਈ ਕਿੱਥੇ ਨੇ ਘਰ?
ਹਾਂ
ਅਗੇ ਜੀ ਫਲਾਨੀ ਥਾਂ। ਗੱਲ ਕੀ ਬਣ ਗਈ ਕੱਲੀ ਭਾਈ ਮੁਟਿਆਰ ਜਵਾਨ।
ਹਾਂ
ਹਾਂ
ਸਾਰਾ ਡਰੈਸ ਲੈ ਲਿਆ।
ਹਾਂ, ਆਖੇ ਜੀ ਲੜਕੇ ਮੇਰੇ ਘਰ ਵਾਲਾ ਦਾਰੂ ਪੀਂਦਾ, ਮੈਨੂੰ ਕੁੱਟਿਆ, ਮੈਂ ਤਾਂ ਪੇਕਿਆਂ ਨੂੰ ਤੁਰ ਕੇ ਜਾਂਦੀ ਹਾਂ, ਮੈਂ ਤਾਂ ਬੰਦੇ ਦੇਖ ਕੇ ਢਾਬੇ ਤੇ ਵਿਚਾਰ ਰਾਤ ਦਾ ਵਿਖਾ ਵੀ ਚਾਹ ਪੀ ਕੇ ਜਾ, ਕੋਈ ਉੱਠ ਗੱਡੀ ਵਾਲਾ ਹੋਇਆ ਨਾਲ ਸਹਾਰਾ ਹੋ ਜਾਂਦਾ।
ਹਾਂ। ਵੀ ਸਹਾਰਾ ਹੋ ਜਾਂਦਾ। ਹਾਂ।
ਅਸੀਂ ਆਖਿਆ ਵੀ ਠੀਕ ਆ, ਤੇ ਕਰਦੇ ਕਰਾਉਂਦੇ ਗੱਲਾਂ ਗੱਲਾਂ ਛੇੜਦੇ ਛੇੜਦੇ ਮੈਂ ਨੇੜੇ ਯੋਗਾ ਜਿਵੇਂ ਮੁੰਡਾ ਬੈਠਾ।
ਹਾਂ ਆ
ਯਾਰ ਫੇਰ ਮੁੰਡਾ ਬੈਠਾ ਹੈ।
ਉਹ ਗੱਲ ਆ ਯਾਰ ਕਰਨ
ਓਏ ਕੇ ਗੱਲ ਓਏ
ਮੁੰਡੇ ਲਵੇ ਕਿੱਧਰ ਜਾਣਾ ਓਏ?
ਓਏ ਨਹੀਂ ਨਹੀਂ, ਇਹ ਤਾਂ ਊਂ ਗੱਲ ਦੱਸੀ
ਚੱਲ ਉਹ
ਅੱਛਾ ਲੜਾਈ
ਜਾਂਦਾ ਬਾਬਾ।
ਗੱਲ ਕਰ ਰਹੀ ਆ ਯਾਰ, ਫਿਰ
ਗੱਲ ਦੱਸਦਾ ਯਾਰ।
ਤੂੰ ਸਾਲਾ ਮੁੰਡੇ
ਉਹੀ ਗੱਲਾਂ ਯਾਰ।
ਬਾਬਾ
ਤੀਵੀਂ ਬਣਾ ਰੱਖਿਆ।
ਤਾਈ ਨਾਲ ਲਿਆਉਣ ਵਾਲੇ ਹੈ ਨਹੀਂ ਯਾਰ।
ਬਾਬਾ ਲੜਨਾ ਪਿਓ ਯਾਰ, ਫਿਰ ਉਹੀ ਗੱਲ।
ਇਹ ਤਾਂ ਊਂ ਗੱਲ ਸੁਣਾਉਂਦਾ ਯਾਰ।
ਤੂੰ ਕੀ ਗੱਲ ਯਾਰ, ਉਦੋਂ ਮੇਰੇ ਮੁੰਡੇ ਤੇ
ਚੱਲ ਕੋਈ ਨਾ, ਗੱਲ ਪੂਰੀ।
ਗੱਲ ਦਾ ਛਵਾਈ ਕੇ ਕਰਦੇ ਆ
ਹਾਂ।
ਗੱਲ ਤਾਂ ਸੁਣ ਲੋ।
ਤੇ ਕਰਦੇ ਕਰਾਉਂਦੇ ਭਾਈ ਮੈਂ ਪੁੱਛ ਲਈ, ਮੈਂ ਸੋਹਣਾ ਸੀ ਬਾਹਲਾ ਜਵਾਨੀ ਵੇਲੇ।
ਉਹ ਜਾਏ ਚੱਲੋ।
ਹਾਂ ਹਾਂ
ਮੁੰਦਰਾ ਪਾਈਆਂ ਸੀ। ਹਾਂ।
ਹਾਂ, ਮੈਂ ਪੁੱਛ ਲਈ, ਮੈਂ ਕਿਹਾ ਕਿਵੇਂ ਕੀ ਸਲਾਹ ਭਾਈ? ਸਲਾਹ ਨੂੰ ਕਿ ਹੂੰ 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 ਜੇ ਕਰਦੇ ਜੋ ਮੈਂ ਕਿਹਾ ਲੈ ਵੀ ਕੰਮ ਬਣ ਗਿਆ।
ਹਾਂ, ਪਿੰਡ ਦਾ ਤਾਂ ਗੌਰਾਂ ਤੇ ਪਤਾ ਲੱਗ ਜਾਂਦਾ ਜਿਵੇਂ ਕਹਿੰਦੇ ਆ।
ਮੈਂ ਆਖਿਆ ਹਾਂ, ਮੈਂ ਕਿਹਾ ਜਦੋਂ ਗਈ ਪਿਸ਼ਾਬ ਕਰਨਾ ਖੁੱਲ੍ਹਾ ਜਿਹਾ ਥਾਂ ਮਗਰ ਵੱਡਾ ਵੱਡਾ ਨਰਮਾ ਦੇਖ ਕੀ ਲਈ ਮੰਗਰੇ
ਤੂੰ ਦੇਖ ਲਈ।
ਆ ਦੇਖੀ ਆ
ਮੈਂ ਤੁਰਿਆ ਗਿਆ।
ਖੜ ਜਾਣਾ ਯਾਰ
ਕਿਵੇਂ ਸੋ
ਸਵਾਦ
ਮੈਂ ਤਾਂ
ਬਾਬਾ।
ਲੈ ਲਾ ਪੇਪਰੀ ਤੋਂ ਪਿੱਛੋਂ।
ਜਾ ਜਾ ਕੇ ਤੇ ਐਂ ਜੱਫਾ ਪਾ ਲਿਆ।
ਉੱਚਾ ਸੁਣਦਾ ਮੈਨੂੰ।
ਹੂੰ।
ਮੈਨੂੰ ਕੋਈ ਛੱਡ ਛੱਡ, ਮੈਂ ਕਿਹਾ ਚੁੱਪ ਹੀ ਕਰ ਜਾ, ਉੱਠਾ ਲਾ ਉਹੀ।
ਅੱਛਾ
ਤੇ ਭਾਈ ਉਹ ਚੁੱਪ ਕਰ ਗਈ।
ਦੇਖ ਕਿਵੇਂ ਸਵਾਦ ਹੈ।
ਬਾਈਆਂ ਤਾਂ ਕਰਨੀ ਤਾਂ
ਪੁੱਛਣਾ
ਹਾਂ
ਵੱਜਣ ਬੁੰਡ ਤੇ ਟਿੰਡੇ ਜਿਵੇਂ ਢਾਲੇ ਬਾਈ ਦਿੰਦਾ ਡੋਲੀ ਵਾਲੀ ਗੱਡੀ ਤੇ।
ਹਾਂ।
ਹਾਂ
ਦੇ ਤੇਰੇ ਦੀ, ਲੈ ਤੇਰੇ ਦੀ।
ਹੂੰ।
ਹਾਂ, ਤੇ ਗਿੱਧਾ ਪਵਾਤਾ।
ਜਦੋਂ ਭਾਈ ਹਾਂ ਚਾਚੇ ਬੇਸਨ ਉਹਦੀ ਭਾਲ ਦੇ ਫਿਰਨ ਵੀ ਗਿਆ ਕਿੱਧਰ।
ਹਾਂ, ਉਧਰ ਬਿਸਣਾ ਬਣਿਆ ਪਿਆ ਵੇ। ਹਾਂ।
ਹਾਂ, ਜਦੋਂ ਮੈਂ ਕੱਢਿਆ ਵਿੱਚੋਂ ਉਹਦਾ ਭਾਈ ਬੱਕਰੀ ਬਣ ਗਈ।
ਹਾਂ।
ਮੈਂ ਕਿਹਾ ਤੇਰੀ ਭੈਣ ਦੀ ਲੰਨ, ਮੈਂ ਕਿਹਾ ਚਾਚਾ ਖਾ ਲਿਓ। ਕਹਿੰਦਾ ਗੱਲ ਕੀ ਹੋ ਗਈ?
ਹਾਂ।
ਮੈਂ ਕਿਹਾ ਯਾਰ ਜਿਹੜੀ ਬੁੜੀ ਸੀ, ਮੈਂ ਕਿਹਾ ਤਾਂ ਐਂ। ਕਹਿੰਦਾ ਭੈਣ ਦਾ ਜਰਾ ਛਲੇਡਾ ਸੀ।
ਓ
ਸਲੇਡਾ ਸੀ ਫਿਰ।
ਮੈਂ ਕਿਹਾ ਛਲੇਡਾ ਹੋਵੇ ਕੁਛ ਹੋਵੇ, ਕੇਰਾਂ ਤਾਂ ਮੈਂ ਕਿਹਾ ਫਾਕੜਿਆਂ ਕਰਤੀਆਂ।
ਇੱਕ ਗੱਲ ਆ ਬਾਬਾ, ਹੁੰਦੇ ਸੀ ਪਹਿਲਾਂ ਹਨਾ,
ਤੂੰ ਵੀ ਮੱਥਾ ਮਾਰੀ ਗਿਆ ਓਏ ਕਮਲਾ ਬੰਦਾ।
ਤੇ ਉਹਦਾ ਮੈਂ ਤੈਨੂੰ ਦੱਸਦਾ, ਮੈਨੂੰ ਨਾ
ਗੱਲਾਂ ਗੱਲਾਂ 'ਚ ਤੇਰਾ ਬੰਦਾ
ਤੁਸੀਂ ਚਾਹ ਪੀਓ, ਲੇਟ ਨਾ ਹੋ ਜਾਓ ਯਾਰ।
ਇਹੋ ਜਿਹਾ ਗੁਰਦਿਆਲ, ਮੈਨੂੰ ਉਹਦਾ ਇਹੋ ਜਿਹਾ ਬਾਰ ਹੋਇਆ, ਚਾਰ ਉਂਗਲਾਂ ਵੱਧ ਗਿਆ ਨਾਲ ਦੀ ਨਾਲ,
ਹਾਂ, ਅੱਛਾ ਜੀ,
ਉਹ ਤਾਂ ਦਿਨ ਚੜਵਾ ਦੂ।
ਇੱਥੇ ਜਾ ਵੱਜਿਆ।
ਗਰਮੈਸ਼ ਵੱਧ ਹੋਊ ਸਲੇਡੇ ਚ ਬਾਬਾ।
ਮਾਰੋ ਛੋਟੀ।
ਕੁਦਰਤ ਰੱਬ ਜਾਣੇ ਭਾਈ, ਫਰਕ ਬਹੁਤ।
ਹਾਂ
ਉਹ ਦੇਖ ਲੈ ਡਰ ਮੇਰੇ ਇਹੋ ਜਿਹਾ ਬੈਠਾ ਤੂੰ ਇਹਦਾ ਭਾਣਾ ਬੁੜੀ ਸ਼ੇਰੀ ਪੜਾ ਭਾਈ।
ਹਾਂ, ਡਰ ਗਿਆ।
ਬਾਜਣਾ ਉਹ ਲਿਆ ਯਾਰ ਮਿੱਠਾ
ਬਸ
ਮਿੱਠਾ ਲਿਆਵਾਂ?
ਕੋਈ ਨਸ਼ਾ ਹੋਵੇ ਮਾੜਾ ਮੋਟਾ
ਨਹੀਂ, ਕਿਹੜੇ ਕਿਹੜੇ ਨੇ ਖਾਣੀਆਂ ਪੁੱਛ ਲਾ।
ਕਿਹੜੇ ਕਿਹੜੇ ਖਾਓਗੇ?
ਲਿਆ ਯਾਰ, ਲਿਆ ਲਿਆ।
1, 2,
ਲਿਆ ਭਾਈ।
ਲਿਆ
ਤੂੰ ਕੀ ਖਾਏਗਾ
3,
ਮਿੱਠਾ ਜਿਹਾ ਲਿਆ,
ਭਾਈ?
ਅਸੀਂ ਨਹੀਂ ਖਾਂਦੇ।
ਕੀ ਖਾਓਗੇ?
ਨਸ਼ਾ ਖੁਰਜੂ,
ਐ ਕਰ 4 ਲਿਆ।
ਚਾਰ ਪੰਜ ਲਿਆ ਦੇ।
ਨਸ਼ਾ ਖੁਰਜੂਆ।
ਪੰਛੀ ਲਿਆ,
ਬਾਲੋ ਚਾਹੀਦੀ ਲਿਆ ਨਾ।
ਹਾਂ।
ਉਹ ਲਿਆ, ਉਹ ਲਿਆ।
ਫਿਰ ਭਾਈ ਮੌੜਾਂ ਨੂੰ ਗਏ ਉੱਠ ਲੈ ਕੇ, ਉੱਥੇ ਉੱਠ ਵੇਚ ਕੇ ਸਾਈ ਦਾ ਚੱਤਰ ਮੱਛਰ ਖਾਈਗਾ।
ਹੁਣ ਭਾਈ ਜੇ ਕਿਸੇ ਨੂੰ ਕੋਈ ਨਸ਼ੇ ਦੀ ਘਾਟ ਬਾਤ ਹੈ ਤਾਂ ਹੁਣ ਕਰ ਲਓ, ਨੇੜੇ ਆ ਗਿਆ
ਤੇ ਤਾਂ ਭੁੱਲ ਜਿਓ,
ਨਾ ਨਾ,
ਭਰਾ,
ਹਾਂ।
ਜਮਾ ਰੱਜੇ ਆ,
ਫੇਰ ਨਾ ਆਖਿਓ ਵੀ ਕੱਚੇ ਰਹਿ ਗਏ ਸੀ।
ਮੁੜ ਕੇ ਰੱਖੀ ਜਾਇਓ।
ਜਮਾ ਰੱਜੇ ਆ, ਮੈਂ ਝੂਠ ਮਾਰ
ਡਰਾਈਵਰਾ।
ਉੱਥੇ ਜਾਂਦਿਆਂ ਨੂੰ ਆਏ ਹੋ ਜੇ।
ਨਾ ਫੁੱਲ ਆ ਗੱਡੀਆਂ।
ਹਾਂ
ਆਏ ਖੜ ਵੀ ਜਾ ਕਿਤੇ।
ਕੀ ਐ ਹੋਏ ਹਿਸਾਬ ਨਾਲ ਬੋਲ ਯਾਰ।
ਉਹ ਮੈਂ ਗੱਲ ਕਰਦਾ ਵੀ ਟੰਬੇ ਸਿੱਧੇ ਹੋਣ।
ਹਾਂ, ਭਾਵੇਂ ਉੱਤੇ ਪਰਲਾ
ਢਾਬ
ਉਹ ਰੌਲਾ ਨਾ ਪਾਓ ਬਾਹਲਾ ਬਾਈ ਯਾਰ, ਐਂ ਕਰੋ ਆ
ਲਮਕੀ ਜਾਵੇ, ਡਿੱਗੇ ਨਾ।
ਹਾਂ,
ਖਾ ਲੋ ਚਲੋ।
ਢਾਬੇ ਦਾ ਕੰਮ ਆ ਯਾਰ, ਬੈਠਣ ਦਾ ਵੀ ਨੀ ਪਤਾ ਤੁਹਾਨੂੰ।
ਓਏ ਆ ਕੀ ਲਿਆ ਲਾਲ ਦੀਆਂ ਓਏ?
ਹੋਰ ਬਾਲੋ ਚਾਹੀਆਂ ਬਾਬਾ, ਬਾਲੋ ਚਾਹੀਆਂ ਬਾਬਾ।
ਉਹ ਜਲੇਬੀਆਂ ਜੀਆਂ ਕੀ ਆ ਓਏ?
ਉਹ ਆ ਜਿਹੜਾ ਆਪਾਂ ਵਿਆਹ ਵੇਲੇ ਖਾਣੇ ਆ।
ਇਹ ਗੁਰਦਿਆਲ ਜਦੋਂ ਜਲੇਬੀ ਪੁਰਾਣੀ ਹੋ ਜਾਏ ਉਹਨੂੰ ਮੁੱਠੀ ਨਾਲ ਘੁੱਟ ਦਿੰਦੇ ਆ।
ਲੈ ਬਾਬਾ
ਅੱਛਾ,
ਮੈਂ ਨਹੀਂ ਖਾਂਦਾ ਯਾਰ।
ਖਾ ਬਾਬਾ, ਸਵਾਦ ਹੈ, ਅੱਧੀ ਖਾ ਲੈ, ਅੱਧੀ ਅੱਧੀ ਕਰ ਲੈਨੇ ਆਪਾਂ।
ਸਵਾਦ ਕੀ।
ਉਹ ਸਵਾਦ ਆ ਜਾਂਦਾ।
ਜਾੜਾ ਨਹੀਂ ਉਹਨਾਂ ਕੰਮ ਕਰਦੀਆਂ।
ਪਹਿਲਾਂ ਵਾਲਾ ਕੰਮ ਕਾਹਨੂੰ ਆ।
ਦਾੜਾ ਤਾਂ ਲੈ ਕੇ ਬਹਿ ਜਾ, ਐ ਪੈ ਜਾਣਾ ਪੜਾਕ ਦੇ ਨੇ ਜਾ।
ਤੇਰਾ ਭਾਈ ਉਹ ਕਹਿ ਲੈ ਕੇ ਵੱਡੇ ਮੁੰਡੇ ਦਾ ਵਿਆਹ ਸੀ, ਲੱਡੂ ਪਕਾਏ ਭੈਣ ਦੇ ਯਾਰ ਦਾ ਦੇ।
ਕਿੱਡੇ ਕਿੱਡੇ ਬਾਬਾ ਓਏ?
ਕਿਲੋ ਕਿਲੋ ਦੇ ਹੁੰਦੇ ਨੇ ਜਿਹੜੇ ਲੱਡੂ ਸੀ ਉਦੋਂ ਪਹਿਲਾਂ।
ਕਿਲੋ ਕਿਲੋ ਦੇ।
ਦੇਸੀ ਘਿਓ ਦੇ ਹੁੰਦੇ ਸੀ ਬਾਈ।
ਦੋਨੇ ਹੱਥਾਂ ਨਾਲ ਵੱਟਦੇ ਫਿਰ।
ਉਦੋਂ ਤਾਂ ਹੀ
ਐ ਜਾਂਦਾ।
ਮਾਰਦਾ ਭਕਾਈ 2 ਕਿਲੋ
ਐ ਜਾਂਦਾ।
ਓ।
ਮੈਂ ਦੇਖ ਲੈ 20 ਚੋਚੇ ਲੱਡੂਆਂ ਦੇ ਖਾ ਜਾਂਦਾ ਸੀ।
ਅੱਛਾ ਜੀ।
ਹਾਂ, ਇੱਕ ਵਾਰੀ ਚ।
ਖਾਣ ਦਾ ਕੁੱਤਾ ਹੀ ਮੰਨ।
ਖਾਣ ਦਾ ਕੁੱਤਾ ਨਾ ਕਿਉਂ?
ਇਹ ਤਾਂ ਕੁੱਤਿਆਂ ਨਾਲ ਵੀ ਟੱਪ ਗਿਆ ਫਿਰ।
ਜਾਨ ਸੀ ਯਾਰ ਮੇਰੇ ਚ ਪ੍ਰੀਤਮਾ।
ਜਾਨ ਨੂੰ ਭੈਣ ਦੀ ਬੁੱਧੀ ਹਲਟੀ ਜੁੜਨਾ ਸੀ ਤਾਂ।
ਆਹੀ ਜਦਾਈਆਂ ਹੁੰਦੀਆਂ ਸੀ।
ਪਹਿਲਾਂ ਬਾਬਾ ਘੁਲਦਾ ਰਿਹਾ ਇਹ, ਉਦੋਂ ਦਾ ਜਵਾਨੀ ਭਰੇ ਘੁਲਦਾ।
ਕਾਲਾ ਸੀ ਸਾਡਾ ਜੁੱਗ।
ਹਾਂ।
ਖਾਣ ਦੀ ਵਡਿਆਈ ਹੁੰਦੀ ਅੱਗੇ।
ਹਾਂ, ਉਦੋਂ ਖਾਣ ਦੀ ਵਡਿਆਈ ਸੀ।
ਮੈਂ ਕੀ ਕਰਦਾ ਨਾ ਭਾਈ, ਖੇਤੋਂ ਆਉਂਦਾ ਹਲ ਵਾਹ ਕੇ, ਤੌੜੀ ਵਾਲਾ ਦੁੱਧ ਹੁੰਦਾ ਜਦੋਂ ਕਾਟੀ ਚ ਧਰਦੇ।
ਆਹੋ।
ਐਡਾ ਕੌਲਾ ਭਰ ਲੈਂਦਾ।
ਅੱਛਾ।
ਤੇ ਇੱਕ ਮਤਲਬ ਭੇਲੀ ਪੱਕੀ ਗੁੜ ਦੀ ਹੁੰਦੀ।
ਐਂ ਖਾਂਦੇ ਭਾਈ।
ਐਂ ਖਾ ਜਾਂਦਾ ਮੈਂ।
ਆਈ ਸੀ ਅੱਗੇ।
ਖਾਈ ਜਾਂਦਾ ਦੁੱਧ ਪੀ ਜਾਂਦਾ, ਮੇਰੇ ਆਈ ਭਰਜਾਈ ਹੱਥ ਨੇ ਤੁਰਨੋਂ ਹਟਾਉਂਦਾ ਤੜਕੇ ਨੂੰ।
ਹੁਣ ਇਹ ਆਪ ਹਟ ਗਿਆ ਬਾਬਾ ਤੁਰਨੋਂ।
ਓਏ ਹੁਣ ਤਾਂ ਭਾਈ
ਉਹ ਤਾਂ ਬੀੜੀ ਦੀ ਬੀੜੀ।
ਹਾਂ।
ਹੁਣ ਆਪਦੀ ਭੈਣ ਚੁੱਦ ਗਈ, ਗੋਡਿਓਂ ਰਹਿ ਗਿਆ।
ਹਾਂ।
ਹਜੇ ਕਿਹੜਾ ਖੜਦਾ ਭਣੋਈਆ, ਕੰਬਲ ਰੱਖੀ ਫਿਰਦਾ ਮੋਢੇ ਤੇ।
11 ਜਵਾਕ ਸੀ ਹਨਾ ਇਹਦੇ।
ਤੇ ਹੋਰ ਹੁਣ।
ਲੈ ਬਾਬਾ।
ਚਲੋ ਚਲੋ ਯਾਰ।
ਚਾਹ ਪੀ ਲਈ?
ਪੀ ਲਈ ਚਾਹ।
ਲੈ ਚੱਲ ਫਿਰ ਆ ਜਾ।
ਆਹ ਸਮਾਨ ਚੱਕ ਲੋ।
ਚਲੋ ਭਾਈ।
ਯਾਰ ਉੱਥੇ
ਚੱਕੋ ਚੱਕੋ ਭਾਈ।
ਲੈ।